ਬੱਕਰੀਆਂ ਦਾ, ਮੁਰਗੀਆਂ ਦਾ ਜਾਂ ਇਹਨਾਂ ਚੀਜ਼ਾਂ ਦਾ ਮੁਆਵਜ਼ਾ ਆ ਗਿਆ ਜੀ ਤਾਂ 20,000 ਵੀ ਆ ਜਾਊਗਾ। ਵੈਸੇ ਤਾਂ ਮੁਸ਼ਕਲ ਆ, ਕਿਉਂਕਿ ਹੁਣ ਇਹ ਤਾਂ ਗੱਲ ਆਈ ਵੀ ਜਿਹੜਾ ਬੰਦਾ ਹੀ ਕਮੇਡੀ ਕਰਦਾ ਹੈ, ਕਮੇਡੀ ਮੁੱਖ ਮੰਤਰੀ ਕਮੇਡੀਅਨ ਬਣਾਇਆ, ਤੁਹਾਨੂੰ ਗੱਲਾਂ ਸੁਣਾਉਂਦਾ, ਤੁਸੀਂ ਸੁਣੋ ਵਧੀਆ।
ਟਰੈਕਟਰ ਲੈ ਕੇ ਆਏ ਹੋ?
ਹਾਂਜੀ, ਅਸੀਂ ਟਰੈਕਟਰ ਲੈ ਕੇ ਆਏ ਸੀ।
ਪੈਲੀਆਂ ਪੱਧਰੀਆਂ ਕਰ ਰਹੇ ਹੋ?
ਹਾਂਜੀ, ਉਰੇ ਜਿੰਨਾ ਵੀ ਹੋ ਸਕਿਆ ਸੇਵਾ ਮਾਲਕ ਨੇ ਲਈ, ਉਨੀ ਸੇਵਾ ਕਰਕੇ ਜਾਵਾਂਗੇ ਜੀ।
ਕਦੋਂ ਦੇ ਆਏ ਹੋ ਤੁਸੀਂ ਹੁਣ?
ਅਸੀਂ ਕੱਲ੍ਹ ਰਾਤ ਆ ਗਏ ਸੀ ਜੀ।
ਕਿੰਨੇ ਦਿਨ ਰਹੋਗੇ ਇੱਥੇ ਫਿਰ?
ਦੇਖਦੇ ਹਾਂ ਜੀ, 2 ਜਾਂ 3 ਦਿਨ ਤਾਂ ਪੱਕੇ ਆ। ਅਸੀਂ ਆਏ ਸੀ ਸੇਵਾ ਲੈ ਕੇ, ਉਦੋਂ ਦਰਿਆ ਤੋਂ ਮੰਨ ਲਓ ਚਲੋ ਪਾਣੀ ਜ਼ਿਆਦਾ ਸੀਗਾ, ਸਾਡੇ ਕੋਲ ਨਾ ਕੋਈ ਕਿਸ਼ਤੀ ਦਾ ਪ੍ਰਬੰਧ ਨਾ ਕੁਛ, ਅਸੀਂ ਜਾ ਕੇ ਸੇਵਾ ਕਰ ਸਕਦੇ ਸੀ ਜੇ ਹੁੰਦਾ। ਉਦੋਂ ਵੀ ਸਾਨੂੰ ਜਿੰਨੇ ਉੱਥੇ ਮਹਿਕਮੇ ਸੀ ਸਰਕਾਰੀ ਸੀਗੇ, ਉਹਨਾਂ ਨੇ ਕਿਹਾ ਸੀ ਵੀ ਸਾਡੇ ਵੇਅਰ ਹਾਊਸ ਬਣਾਏ ਹੋਏ ਨੇ, ਤੁਸੀਂ ਉਹਨਾਂ ਦੇ ਵਿੱਚ ਰਾਸ਼ਨ ਜਮ੍ਹਾਂ, ਹਾਂਜੀ, ਉਹਨਾਂ ਦੇ ਵਿੱਚ ਰਾਸ਼ਨ ਜਮ੍ਹਾਂ ਕਰਾ ਦਿਓ ਵੀ ਅਸੀਂ ਬਾਅਦ ਚ ਆਪੇ ਵੰਡ ਦਾਂਗੇ। ਜਿਨ੍ਹਾਂ ਨੂੰ ਵੰਡਣਾ ਉਹਨਾਂ ਨੂੰ ਤਾਂ ਨਹੀਂ ਪਤਾ ਕੌਣ ਦੇ ਕੇ ਗਿਆ, ਉਹਨਾਂ ਨੂੰ ਤਾਂ ਇਹ ਚੀਜ਼ ਆ ਸਰਕਾਰ ਦੇ ਕੇ ਗਈ ਆ, ਸਰਕਾਰ ਨੇ ਇਹੀ ਤਾਂ ਚੀਜ਼ ਕਰਨੀ ਹੁੰਦੀ ਹੈ ਜੀ। ਇਹਨਾਂ ਦੀ ਕਣਕ ਜਿੱਦਾਂ ਪਹਿਲਾਂ ਕਹਿੰਦੇ ਸੀ ਵੀ 6 ਮਹੀਨੇ ਨਹੀਂ ਚੱਲਣਾ, ਕੁਛ ਨਹੀਂ ਚੱਲਣਾ, ਤੁਸੀਂ ਆਪ ਦੇਖ ਲਿਓ ਦੁਬਾਰਾ ਆ ਕੇ ਵੀ 2 ਮਹੀਨੇ ਹੱਦ ਇਹਨਾਂ ਨੂੰ ਦੁਬਾਰਾ ਲੀਹ 'ਤੇ ਹੋ ਜਾਣਾ।
ਅੱਛਾ, ਲੀਹ 'ਤੇ।
ਸਾਥ ਦੇਣਾ ਸੰਗਤ ਨੇ, ਹਾਂਜੀ, ਕਰਵਾਉਣਾ ਮਹਾਰਾਜ ਨੇ। ਜਦੋਂ ਤੱਕ NRI ਭਰਾ ਵੀ ਸਾਥ ਦੇ ਰਹੇ ਨੇ, ਉਹਨਾਂ ਦਾ ਵੀ ਸਾਥ ਬਹੁਤ ਜ਼ਰੂਰੀ ਆ ਇਹ ਚੀਜ਼ ਨੂੰ ਕਰਨੇ ਲਈ, ਕਿਉਂਕਿ ਉਹਨਾਂ ਨੇ ਜਿਹੜਾ ਬੀੜਾ ਚੁੱਕਿਆ, ਜਿੱਦਾਂ ਮੰਨ ਲਓ ਕਿੰਨੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ ਉਰੇ, ਕੋਈ ਕਿਸੇ ਤਰੀਕੇ ਕਰ ਰਿਹਾ, ਕਿਸੇ ਨੇ ਪਿੰਡ ਅਡਾਪਟ ਕਰੇ ਨੇ, ਕਿਸੇ ਨੇ ਕੁਛ ਕੀਤਾ ਹੋਇਆ ਹੈ। ਤਕਰੀਬਨ ਸਾਰਾ ਪੰਜਾਬ ਸਾਰਾ ਹੀ ਪਹੁੰਚਿਆ ਜੀ। ਹਾਂਜੀ, ਮਾਝਾ, ਮਾਲਵਾ, ਦੁਆਬਾ, ਪੁਆਧ ਸਾਰੇ ਇਕੱਠੇ ਹੋਏ ਨੇ। ਭਗਵੰਤ ਮਾਨ ਸਾਹਿਬ ਨੇ ਉੱਥੇ ਜਾ ਕੇ ਧਰਨਾ ਲਾਇਆ ਸੀਗਾ BBMB ਤੇ, ਪਾਣੀ ਰੋਕਤਾ। ਉਦੋਂ ਉਹਨਾਂ ਦਾ ਟਾਈਮ ਪਾਣੀ ਛੱਡਣੇ ਦਾ ਸੀ, ਨਾ ਕਿ ਰੋਕਣੇ ਦਾ ਸੀ। ਉਹਨਾਂ ਨੇ ਉਦੋਂ ਰਿਲੀਜ਼ ਕਰਨਾ ਸੀ ਪਾਣੀ ਉਹ, ਕਿਉਂਕਿ ਉਹਨਾਂ ਨੂੰ ਵੀ ਪਤਾ ਸੀ ਇਹ ਚੀਜ਼ ਦਾ, ਹੁਣ ਦਾ ਨਹੀਂ, ਪਹਿਲਾਂ ਤੋਂ ਪਤਾ ਸੀ ਵੀ ਇਸ ਵਾਰ ਕਿੰਨੇ ਮੀਂਹ ਪੈਣੇ ਨੇ। ਜੇ ਉਹ ਪਾਣੀ ਪਹਿਲਾਂ ਤੋਂ ਥੋੜ੍ਹਾ ਥੋੜ੍ਹਾ ਰਿਲੀਜ਼ ਕਰਦੇ ਤਾਂ ਅੱਜ ਇਹ ਕੰਮ ਨਾ ਸੀ ਹੋਣਾ। ਇੱਕ ਚੀਜ਼ ਨਾਰਮਲ ਹੁਣ ਥੋੜ੍ਹੇ ਦਿਨ ਤੋਂ ਕਹਿਣ ਲੱਗ ਗਏ ਸੀ ਲੋਕ ਵੀ ਪੰਜਾਬ 'ਚ ਹੜ੍ਹ ਆਏ ਨੇ, ਪੰਜਾਬ ਨੂੰ ਕਿਸੇ ਨੇ ਸਾਂਭਿਆ ਨਹੀਂ। ਕਿਉਂ ਸਾਂਭੇ? ਪੰਜਾਬ ਤਾਂ ਲੋਕਾਂ ਨੂੰ ਸਾਂਭ ਰਿਹਾ। ਪੰਜਾਬ ਤੁਸੀਂ ਆਪਣੇ ਆਪ ਨੂੰ ਕਿਉਂ ਕਿਸੇ ਨੂੰ ਕਹਿੰਦੇ ਹੋ ਵੀ ਸਾਨੂੰ ਲੋਕ ਸਾਂਭਣ ਆ ਕੇ? ਜਿਹੜੇ ਆਪਾਂ ਕਿਸੇ ਨੂੰ ਸਾਂਭਦੇ ਆ ਜਾ ਕੇ, ਉਹ ਵੀ ਤਾਂ ਲੋਕ ਆਸ ਕਰਨਗੇ ਕਿਸੇ ਤੋਂ ਅੱਜ ਦੇ ਟਾਈਮ। ਮਾਝੇ ਨੇ ਜੇ ਦੇਖਿਆ ਜਾਵੇ ਤਾਂ ਅੱਤਵਾਦ ਉਰੇ ਝੱਲਿਆ, 84 ਝੱਲੀ ਆ, ਸਭ ਤੋਂ ਵੱਧ ਜਿੰਨਾ ਵੀ ਹੋਇਆ, ਚਾਹੇ ਵੰਡ ਦੇ ਟਾਈਮ ਹੋਇਆ, ਕਿਸੇ ਟਾਈਮ ਵੀ ਹੋਇਆ, ਤਾਂ ਸੰਤਾਪ ਮਾਝੇ ਨੇ ਹੰਢਾਇਆ।
ਪੰਜਾਬ ਨੂੰ ਜੇ ਸਤਲੁਜ ਦੀ ਗੱਲ ਕਰੀਏ, ਰਾਵੀ ਦੀ ਗੱਲ ਕਰੀਏ, ਬਿਆਸ ਦੀ ਗੱਲ ਕਰੀਏ ਤੇ ਤਕਰੀਬਨ ਬਹੁਤ ਵੱਡੀ ਮਾਰ ਮਾਰੀ ਇਹਨਾਂ ਦਰਿਆਵਾਂ ਨੇ। ਇਸ ਟਾਈਮ ਅਸੀਂ ਰਾਵੀ ਤੇ ਹਾਂ। ਰਾਵੀ ਜਿਹੜੇ ਇਲਾਕੋਂ ਦੀ ਲੰਘੀ, ਉਸ ਇਲਾਕੇ ਨੂੰ ਤਕਰੀਬਨ ਤਕਰੀਬਨ ਜੇ ਆਪਾਂ ਗੱਲ ਕਰੀਏ ਤੇ ਕਈ ਕਿਲੋਮੀਟਰਾਂ ਤੱਕ ਤਬਾਹ ਕਰਦੀ ਗਈ, ਕਿਉਂਕਿ ਕੁਝ ਦਿਨ ਪਹਿਲਾਂ ਜਿਹੜਾ ਪਾਣੀ ਆਇਆ ਸੀ, ਜਿਹਨੂੰ ਤਕਰੀਬਨ ਜੇ ਆਪਾਂ ਸੰਸਥਾਵਾਂ ਦੀ ਗੱਲ ਕਰੀਏ, ਜੇ ਆਪਾਂ ਜਥੇਬੰਦੀਆਂ ਦੀ ਗੱਲ ਕਰੀਏ, ਜੇ ਆਪਾਂ ਵਿਰੋਧੀ ਧਿਰਾਂ ਦੀ ਗੱਲ ਕਰੀਏ, ਸਰਕਾਰ ਤੋਂ ਮੈਂ ਗੱਲ ਕਰ ਰਿਹਾ ਵਿਰੋਧੀ ਧਿਰਾਂ, ਤੇ ਉਹ ਕਹਿੰਦੇ ਆ ਇਹ ਮੈਨ ਮੇਡ ਹੜ੍ਹ ਸੀ। ਇਹ ਹੜ੍ਹ ਆਉਣ ਦਾ ਕਾਰਨ ਕੀ ਬਣਿਆ, ਸਬੱਬ ਕੀ ਬਣਿਆ? ਕਹਿੰਦੇ ਕਿ ਪਾਣੀ ਬਹੁਤਾਤ ਦੇ ਵਿੱਚ ਆਇਆ ਤੇ ਛੱਡਣਾ ਪੈ ਗਿਆ। ਮੰਨ ਲਓ ਪਾਣੀ ਬਹੁਤਾਤ ਦੇ ਵਿੱਚ ਆਇਆ ਤੇ ਫਿਰ ਇਹਨਾਂ ਲੋਕਾਂ ਨੂੰ ਦੱਸਣ ਦਾ ਫਰਜ਼ ਕਿਹਦਾ ਸੀ? ਕਿਉਂਕਿ ਕਈ ਵਾਰੀ ਨਾ ਹੂਟਰ ਵੱਜਦੇ ਆ ਪਿੰਡਾਂ ਦੇ ਵਿੱਚ, ਸੁਨੇਹੇ ਮਿਲ ਜਾਂਦੇ ਲੋਕਾਂ ਨੂੰ ਕਿ ਪਾਣੀ ਆ ਰਿਹਾ ਵਾ, ਪਾਣੀ ਦਾ ਪੱਧਰ ਵੱਧ ਰਿਹਾ ਵਾ, ਅਲਰਟ ਕਰ ਦਿੱਤਾ ਜਾਂਦਾ ਸੀ ਕਿ ਤੁਸੀਂ ਇਹ ਪਿੰਡ ਛੱਡ ਕੇ ਚੱਲ ਜਾਓ। ਪਰ ਇਸ ਵਾਰ ਹੋਇਆ ਉਲਟ। ਬਹੁਤਾਤ ਪਿੰਡ ਜਿਹੜੇ ਸੀ ਉਹਨਾਂ ਨੂੰ ਪਤਾ ਨਹੀਂ ਲੱਗਾ ਕਿ ਬਣਿਆ ਕੀ। ਉਹ ਕਹਿੰਦੇ ਜਦੋਂ ਸ਼ੂਕਦਾ ਹੋਇਆ ਪਾਣੀ ਸਾਡੇ ਘਰਾਂ ਦੇ ਵਿੱਚ ਵੜਿਆ ਤਾਂ ਸਾਨੂੰ ਉਦੋਂ ਪਤਾ ਲੱਗਾ ਕਿ ਜਦੋਂ ਸਾਡਾ ਮਾਲ ਡੰਗਰ ਵੀ ਰੁੜ ਗਿਆ, ਸਾਡੇ ਟਰੈਕਟਰ ਵੀ ਰੁੜ ਗਏ। ਬਚਾਅ ਹੋਇਆ ਤੇ ਕੀਮਤੀ ਜਾਨਾਂ ਦਾ, ਪਰ ਜੇ 30 ਤੋਂ ਵੱਧ ਜਾਨਾਂ ਪੰਜਾਬ ਦੇ ਵਿੱਚ ਉਹ ਵੀ ਚਲ ਗਈਆਂ, ਮਨੁੱਖੀ ਜਾਨਾਂ ਦੀ ਜਦੋਂ ਗੱਲ ਕਰਦੇ ਹਾਂ। ਨੁਕਸਾਨ ਬਹੁਤ ਹੋਇਆ ਪੰਜਾਬ ਦਾ। ਜੇ ਨੁਕਸਾਨ ਹੋਇਆ ਤੇ ਸਾਡੀ ਨੌਜਵਾਨੀ ਗੱਲ ਕਰੀਏ ਜਾਂ NRI ਭੈਣ ਭਰਾ ਵਾ ਸਾਡੇ, ਉਹਨਾਂ ਨੇ ਵੱਡੇ ਤੌਰ ਤੇ ਪੰਜਾਬ ਨੂੰ ਆਪਣੇ ਕਲਾਵੇ 'ਚ ਲੈ ਲਿਆ। ਉਹ ਕਹਿੰਦੇ ਕਿ ਪੰਜਾਬ ਨੂੰ ਹੜ੍ਹਨ ਨਹੀਂ ਦੇਵਾਂਗੇ, ਪੰਜਾਬ ਨੂੰ ਰੁੜ੍ਹਨ ਨਹੀਂ ਦੇਵਾਂਗੇ। ਹਾਂ, ਲਾਰੇ ਸਰਕਾਰਾਂ ਦੇ ਵੀ ਆ, ਵੇਖਦੇ ਆ ਸਰਕਾਰਾਂ ਦੇ ਲਾਰੇ ਕਦੋਂ ਨਿਭਣਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਤੇ ਕਹਿੰਦੇ ਆ ਕਿ 20,000 ਰੁਪਈਆ ਦੇਣਾ ਵਾ, ਜਿੰਨਾ ਚਿਰ ਦੇਣਾ ਨਹੀਂ ਓਨਾ ਚਿਰ ਮੈਨੂੰ ਵੀ ਨੀਂਦ ਨਹੀਂ ਆਉਣੀ, ਕਿਉਂਕਿ ਦਊਂਗਾ ਤੇ ਨੀਂਦ ਮੈਨੂੰ ਫੇਰ ਆਉਣੀ ਆ। ਵੇਖਦੇ ਆ ਇਹ ਵਾਅਦੇ ਕਦੋਂ ਕੁ ਵਫਾ ਹੋਣਗੇ, ਕਿਉਂਕਿ 2023 ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਸੀ। 2023 ਦੇ ਵਿੱਚ ਕੁੱਕੜੀ ਦੀ, ਬੱਕਰੀ ਦੇ ਮੁਆਵਜ਼ਿਆਂ ਦੀ ਗੱਲ ਹੋਈ, ਪਰ ਅੱਜ ਜਦੋਂ ਲੋਕਾਂ ਨੂੰ ਪੁੱਛਦੇ ਆ, ਉਹ ਕਹਿੰਦੇ ਮਜ਼ਾਕ ਹੋਇਆ ਸਾਡੇ ਨਾਲ। ਤੇ ਕੋਈ ਲੋਕ ਤੇ ਵੀ ਕਹਿੰਦੇ ਆ ਕਿ ਸਰਕਾਰ ਬਣਨ ਤੋਂ ਬਾਅਦ ਸਾਡੇ ਨਾਲ ਮਜ਼ਾਕ ਹੀ ਹੁੰਦਾ ਆ। ਹਾਂ, ਜੇ ਚੰਗੇ ਫਰਜ਼ ਨਿਭਾਉਣਗੇ ਤੇ ਜ਼ਰੂਰ ਅਕਾਲ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਵੀ ਕਹਾਂਗੇ ਕਿ ਆਹ ਫਰਜ਼ ਵਧੀਆ ਨਿਭਾਏ ਆ। ਇੱਕ ਕੇਂਦਰ ਸਰਕਾਰ ਕੋਸ ਰਹੀ ਆ ਪੰਜਾਬ ਸਰਕਾਰ ਨੂੰ ਤੇ ਪੰਜਾਬ ਸਰਕਾਰ ਕੋਸ ਰਹੀ ਆ ਕੇਂਦਰ ਸਰਕਾਰ ਨੂੰ। ਉਹ ਕਹਿੰਦੇ ਉਹ ਮੁਆਵਜ਼ਾ ਪਹਿਲੋਂ ਦੇ ਦੇਣ, ਉਹ ਕਹਿੰਦੇ ਉਹ ਦੇ ਦੇਣ, ਪਰ ਫਰਜ਼ ਕਿਹਨਾਂ ਦੇ ਆ ਇਹ ਤੇ ਆਪਾਂ ਜਾਣਦੇ ਆ, ਕਿਉਂਕਿ ਜੇ ਤੁਹਾਡੇ ਪੈਸਿਆਂ ਦੇ ਵਿੱਚੋਂ GST ਜਾਂਦਾ, ਜੇ ਅਸੀਂ ਟੈਕਸ ਭਰਦੇ ਹਾਂ ਤੇ ਫਿਰ ਕਿਤੇ ਨਾ ਕਿਤੇ ਮੁੜ ਕੇ ਪੈਸਾ ਇੱਥੇ ਆਉਣਾ ਚਾਹੀਦਾ। ਜੇ ਅੱਜ ਨੁਕਸਾਨ ਹੋਇਆ ਤੇ ਕੋਈ ਨਾ ਕੋਈ ਭਰਪਾਈ ਸਰਕਾਰਾਂ ਕਰਨ। ਗੁਰਮੀਤ ਨੂੰ ਮੈਂ ਇੱਕ ਵਾਰੀ ਕਹੂੰਗਾ ਕਿ ਪਿਛਲੇ ਪਾਸੇ ਤਸਵੀਰ ਦਿਖਾਲ ਦਿਓ। ਬਿਲਕੁਲ ਅਸੀਂ ਰਾਵੀ ਦੇ ਦਰਿਆ ਦੇ ਉੱਤੇ ਖੜ੍ਹੇ ਆ। ਸਾਡੇ ਨਾਲ ਨੌਜਵਾਨ ਵੀਰ ਆ ਜਿਹੜੀਆਂ ਆਪਣਾ ਬਾਹਰੋਂ ਸੇਵਾਵਾਂ ਲੈ ਕੇ ਆਏ ਆ। ਗੱਲਬਾਤ ਵੀ ਕਰਾਂਗੇ ਮੰਜ਼ਰ ਕਿਵੇਂ ਦਾ ਵੇਖ ਰਹੇ ਆ ਇਹ, ਕਿਉਂਕਿ ਸਾਡੇ ਤੋਂ ਕੁਝ ਕਦਮ ਦੂਰੀ ਤੇ ਰਾਵੀ ਵਗ ਰਿਹਾ ਇਸ ਟਾਈਮ ਦੇ ਉੱਤੇ। ਰਾਵੀ ਦੇ ਨਾਲ ਨਾਲ ਚੈੱਕ ਪੋਸਟਾਂ ਵਾ, ਫੌਜੀ ਜਵਾਨ ਬੈਠੇ ਹੋਏ ਆ ਤੇ ਬਹੁਤੀਆਂ ਚੈੱਕ ਪੋਸਟਾਂ ਜਿਹੜੀਆਂ ਸੀ ਇਸ ਇਲਾਕੇ 'ਚ ਇਹ ਪਤਾ ਲੱਗਾ ਸੀ ਕਿ ਰੁੜ ਵੀ ਗਈਆਂ ਸੀ, ਕਿਉਂਕਿ ਪਾਣੀ ਦਾ ਵਹਾਅ ਹੀ ਇੰਨੀ ਤੇਜ਼ ਸੀ। ਘਣੀਏ ਕੇ ਬੇਟ ਪਿੰਡ ਜਿਹੜਾ ਤਕਰੀਬਨ ਹੀ ਆਪਾਂ ਗੱਲ ਕਰੀਏ ਤੇ ਰਾਵੀ ਤੋਂ ਪਾਰ ਆ, ਰਾਵੀ ਤੋਂ ਪਾਰ 5 ਤੋਂ 7 ਕਿਲੋਮੀਟਰ ਜਦੋਂ ਪਿੰਡ ਦੇ ਵਿੱਚ ਗਏ ਸੀ, ਉਸ ਪਿੰਡ ਦੇ ਲੋਕਾਂ ਨੇ ਉੱਥੋਂ ਦਾ ਵਰਤਾਂਤ ਦੱਸਿਆ ਸੀ।
ਬਸ ਆ ਜਿਹੜਾ ਸਪੈਦੇ ਸਾਹਮਣੇ ਦੇਖਦੇ ਆ, ਕੈਮਰੇ ਦੀ ਅੱਖ ਰਾਹੀਂ ਤੁਸੀਂ ਵੇਖ ਰਹੇ ਹੋ, ਤੋਂ ਪਰਲੇ ਪਾਸੇ ਹੋ ਸਕਦਾ ਕੁਝ ਕਦਮ ਦੀ ਦੂਰੀ ਦੇ ਉੱਤੇ ਦੂਸਰਾ ਦੇਸ਼ ਪਾਕਿਸਤਾਨ ਹੋਊਗਾ। ਤੇ ਅਸੀਂ ਇਸ ਟਾਈਮ ਦੇ ਉੱਤੇ ਆਪਣੀ ਸਰਹੱਦ ਤੇ ਖੜੇ ਆ, ਆਪਣੀ ਹੱਦ ਦੇ ਵਿੱਚ ਖੜੇ ਆ। ਪਿੱਛੇ ਇੱਕ ਟਰੈਕਟਰਾਂ ਦੀਆਂ ਆਵਾਜ਼ਾਂ ਆਉਂਦੀਆਂ ਹੋਣਗੀਆਂ ਤੁਹਾਨੂੰ, ਤੇ ਇੱਥੇ ਸੇਵਾਵਾਂ ਚਾਲੂ ਹੋ ਗਈਆਂ ਵਾ, ਟਰੈਕਟਰ ਚੱਲ ਪਿਆ ਇੱਥੇ। ਟਰੈਕਟਰ ਚੱਲ ਕੇ ਬਹੁਤਾਤ ਨੌਜਵਾਨੀ ਸਾਡੀ ਜਿਹੜੀ ਦੂਰ ਦੁਰੇਡਿਆਂ ਤੋਂ ਆਈ ਆ, ਕਿਉਂਕਿ ਇਕੱਲਾ ਮਾਝਾ ਹੀ ਨਹੀਂ, ਮਾਲਵਾ ਤੇ ਦੁਆਬਾ ਵੀ ਆ ਗਿਆ ਇੱਥੇ। ਜਿੱਥੇ ਜਿੱਥੇ ਵੀ ਲੋੜ ਪਈ ਉੱਥੇ ਟਰੈਕਟਰ ਟਰਾਲੀਆਂ ਨੌਜਵਾਨ ਲੈ ਕੇ ਪਹੁੰਚੇ। ਕਹਿੰਦੇ ਕਿ ਜਿੱਥੇ ਰਾਸ਼ਨ ਦਾ ਹੜ੍ਹ ਆ ਗਿਆ, ਜਿੱਥੇ ਪਾਣੀ ਦਾ ਹੜ੍ਹ ਤੇ ਆਇਆ ਹੈ, ਉੱਥੇ ਪੀਣ ਵਾਲੇ ਪਾਣੀ ਦਾ ਹੜ੍ਹ ਵੀ ਲੋਕਾਂ ਨੇ ਲੈ ਆਂਦਾ, ਨਾਲ ਨਾਲ ਦਵਾਈਆਂ ਦੇ ਹੜ੍ਹ ਲੈ ਆਂਦੇ। ਹਰ ਇੱਕ ਚੀਜ਼ ਦੀ ਲੋੜ ਤੋਂ ਵੱਧ ਪੂਰਤੀ ਕੀਤੀ ਗਈ ਇਸ ਇਲਾਕੇ ਦੇ ਵਿੱਚ। ਤੇ ਅੱਜ ਟਰੈਕਟਰਾਂ ਦਾ ਹੜ੍ਹ ਆਇਆ ਹੋਇਆ ਵਾ ਤੇ ਟਰੈਕਟਰ ਬਹੁਤਾਤ ਦੇ ਵਿੱਚ ਹਜ਼ਾਰਾਂ ਹੀ ਟਰੈਕਟਰ ਜਿਹੜੇ ਆ ਸਾਡੇ ਰੋਡਾਂ ਥਾਣੀ ਲੰਘ ਰਹੇ ਆ। ਜਦੋਂ ਪਹੁੰਚਦੇ ਆ ਇਸ ਇਲਾਕੇ ਦੇ ਵਿੱਚ ਤੇ ਨਾਲ ਨਾਲ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਆ, ਉਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਸਾਡੀ ਨੌਜਵਾਨੀ ਉਹ ਪੈਲੀਆਂ ਨੂੰ ਪੱਧਰਾ ਕਰਨ ਵਾਲੇ ਪਾਸੇ ਹੋ ਗਈ ਹੈ ਕਿ ਸਾਡਾ ਜਿਹੜਾ ਭਾਈਚਾਰਾ ਵਾ, ਖਾਸ ਕਰਕੇ ਕਿਸਾਨ ਆ, ਉਹਨੂੰ ਫੇਰ ਲੀਹਾਂ ਤੇ ਖੜਾ ਕਰਨ ਵਾਸਤੇ, ਤਗੜਾ ਕਰਨ ਵਾਸਤੇ ਕਿ ਕੋਈ ਗੱਲ ਨਹੀਂ, ਜੇ ਤੁਹਾਡੀ ਫਸਲ ਰੁੜ ਗਈ ਆ ਤੇ ਫਸਲ ਦਾ ਮੁਆਵਜ਼ਾ ਤੇ ਸ਼ਾਇਦ ਜਾਂ ਪਹਿਲੋਂ ਗੱਲ ਕੀਤੀ ਸਰਕਾਰ ਦੇ ਦੇ, ਪਰ ਅਸੀਂ ਤੁਹਾਡੇ ਨਾਲ ਖੜੇ ਆ। ਮੇਰੇ ਨਾਲ ਨੌਜਵਾਨ ਆ, ਗੱਲਬਾਤ ਕਰਦੇ ਆ, ਕਿਹੜੀ ਜਗ੍ਹਾ ਤੋਂ ਆਏ ਆ, ਪਹਿਲਾਂ ਗੁਰਫਤਿਹ ਸਾਂਝ ਕਰਦੇ ਆ ਜੀ।
ਖਾਲਸਾ ਵਾਹਿਗੁਰੂ ਫਤਿਹ ਜੀ।
ਹੋਰ ਕਿਵੇਂ ਜੀ?
ਚੜ੍ਹਦੀ ਕਲਾ ਬਾਬਾ ਜੀ।
ਨਾਮ ਕੀ ਜੇ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਬਲਜਿੰਦਰ ਸਿੰਘ, ਇਲਾਕਾ ਕਿਹੜਾ?
ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ ਸਾਹਿਬ ਤੋਂ ਆ। ਤੁਸੀਂ ਵੀ ਇੱਥੋਂ ਹੀ ਆਏ ਹੋ ਜੀ? ਲਾਗੇ? ਹਾਂਜੀ। ਆ ਜਾਓ ਵੀਰ ਜੀ। ਆਪਣਾ ਸ਼ੁਭ ਨਾਮ ਵੀਰੇ?
ਜਤਿੰਦਰ ਸਿੰਘ ਜੀ।
ਕਿੱਥੋਂ ਹੋ ਤੁਸੀਂ?
ਇੱਥੋਂ ਫਤਿਹਗੜ੍ਹ ਸਾਹਿਬ ਤੋਂ ਜੀ। ਹਾਂਜੀ।
ਸਨਮਦੀਪ ਸਿੰਘ ਜੀ।
ਤੁਹਾਨੂੰ ਕਿੱਥੋਂ ਆਏ ਹੋ ਤੁਸੀਂ?
ਫਤਿਹਗੜ੍ਹ ਸਾਹਿਬ ਤੋਂ ਆਏ।
ਅੱਛਾ, ਕਰਦੇ ਕੀ ਹੋ ਤੁਸੀਂ ਸਾਨੂੰ?
ਖੇਤੀਬਾੜੀ ਕਰਦੇ ਹਾਂ ਜੀ।
ਖੇਤੀਬਾੜੀ ਕਰਦੇ। ਅੱਜ ਫਿਰ ਇੱਥੇ ਆਉਣ ਦਾ ਸਬੱਬ ਕਿਵੇਂ ਬਣਿਆ, ਥੋੜਾ ਦੱਸ ਦਿਓ।
ਆਪਣੇ ਗਰੁੱਪ 'ਚ ਆਇਆ ਸੀ, ਮੈਸੇਜ ਆਇਆ ਸੀ ਜੀ।
ਸੇਵਾ ਕਰਨ ਵਾਸਤੇ ਪਹੁੰਚੇ ਹੋ। ਤੁਸੀਂ ਕੀ ਕਰਦੇ ਹੋ ਵੀਰੇ?
ਮੈਂ ਵੀ ਨਾਲੇ ਹੁੰਦਾ ਜੀ ਵੀਰ ਉਹਨਾਂ ਦੇ। ਹਾਂਜੀ।
ਅੱਛਾ ਬਲਜਿੰਦਰ, ਕਿਵੇਂ ਦਾ ਮੰਜ਼ਰ ਵੇਖਿਆ ਇਸ ਇਲਾਕੇ ਦਾ ਤੁਸੀਂ?
ਅਸੀਂ ਜਦੋਂ ਹੜ੍ਹ ਆਏ ਸੀ ਉਸ ਤੋਂ ਪਹਿਲਾਂ ਵੀ ਆਏ ਸੀਗੇ ਜੀ। ਹਾਂਜੀ, ਸੇਵਾ ਲੈ ਕੇ ਆਏ ਸੀ। ਅਸੀਂ ਦੋ ਵਾਰ ਗਏ ਸੀ। ਇੱਕ ਵਾਰ ਸੁਲਤਾਨਪੁਰ ਸਾਈਡ ਵੀ ਗਏ ਸੀਗੇ ਤੇ ਇੱਕ ਵਾਰ ਅਸੀਂ ਆਪਣਾ ਅਜਨਾਲੇ ਸਾਈਡ, ਜਿੱਥੇ ਘੋਨੀ ਵਾਲਾ ਬੰਨ੍ਹ ਟੁੱਟਿਆ ਸੀ, ਉਸ ਸਾਈਡ ਵੀ ਸੇਵਾ ਕਰਕੇ ਗਏ ਸੀਗੇ ਪਹਿਲਾਂ ਆ ਕੇ। ਤੇ ਹੁਣ ਇੱਥੇ ਆਉਣ ਦਾ ਸਬੱਬ ਸਾਡਾ ਬਣਿਆ ਜੀ, ਜਿੱਦਾਂ WhatsApp ਤੇ ਗਰੁੱਪ ਬਣੇ ਸੀ ਤੇ ਉਹ ਗਰੁੱਪਾਂ ਨੂੰ ਜੁਆਇਨ ਕਰਕੇ ਸਾਡੇ ਫਰੈਂਡ ਵੀ ਨੇ, ਉਹ ਵੀ ਨਾਲ ਸੀਗੇ ਪਹਿਲਾਂ, ਉਹ ਕੱਲ੍ਹ ਚਲੇ ਗਏ ਇੱਥੋਂ ਤੇ ਅਸੀਂ ਕੱਲ੍ਹ ਰਾਤ ਪਹੁੰਚੇ ਸੀ ਉਰੇ।
ਟਰੈਕਟਰ ਲੈ ਕੇ ਆਏ ਹੋ?
ਹਾਂਜੀ, ਅਸੀਂ ਟਰੈਕਟਰ ਲੈ ਕੇ ਆਏ ਸੀ।
ਪੈਲੀਆਂ ਪੱਧਰੀਆਂ ਕਰ ਰਹੇ ਹੋ?
ਹਾਂਜੀ, ਉਰੇ ਜਿੰਨਾ ਵੀ ਹੋ ਸਕਿਆ ਸੇਵਾ ਮਾਲਕ ਨੇ ਲਈ, ਉਨੀ ਸੇਵਾ ਕਰਕੇ ਜਾਵਾਂਗੇ ਜੀ।
ਕਦੋਂ ਦੇ ਆਏ ਹੋ ਤੁਸੀਂ ਹੁਣ?
ਅਸੀਂ ਕੱਲ੍ਹ ਰਾਤ ਆ ਗਏ ਸੀ ਜੀ।
ਕਿੰਨੇ ਦਿਨ ਰਹੋਗੇ ਇੱਥੇ ਫਿਰ?
ਦੇਖਦੇ ਹਾਂ ਜੀ, 2 ਜਾਂ 3 ਦਿਨ ਤਾਂ ਪੱਕੇ ਆ। ਹਾਂਜੀ।
ਮੰਜ਼ਰ ਕਿਵੇਂ ਦਾ ਵੇਖ ਰਹੇ ਹੋ ਇਸ ਇਲਾਕੇ ਦਾ? ਕੀ ਹਾਲਾਤ ਲੱਗੇ ਤੁਹਾਨੂੰ, ਕਿਸ ਤਰ੍ਹਾਂ ਦਾ ਮੰਜ਼ਰ?
ਫਸਲਾਂ ਤਾਂ ਜਿੰਨੀਆਂ ਵੀ ਦੇਖੀਆਂ ਨੇ ਵੀ ਜਿੱਥੋਂ ਤੇ ਪਾੜ ਪਏ ਨੇ, ਉੱਥੋਂ ਲੈ ਕੇ ਤਾਂ ਕਾਫੀ ਜ਼ਿਆਦਾ ਨੁਕਸਾਨ ਹੈ ਜੀ। ਫਸਲ ਤਾਂ ਬਿਲਕੁਲ ਹੀ ਨਹੀਂ ਬਚੀ ਹੈਗੀ।
ਤੇ ਬਾਕੀ ਜਿੰਨਾ ਵੀ ਹੈਗਾ ਹੁਣ ਜਿਨ੍ਹਾਂ ਦੇ ਉਰੇ ਖੇਤ ਪੱਧਰ ਅਸੀਂ ਕਰ ਰਹੇ ਹਾਂ, ਇੱਥੇ ਇਹਨਾਂ ਨਾਲ ਗੱਲ ਕਰੀ ਸੀ, ਉਹ ਕਹਿੰਦੇ ਸੀ ਵੀ ਸਾਡੇ ਡੰਗਰ ਸੀਗੇ ਕਾਫੀ ਜ਼ਿਆਦਾ, 12 14 ਡੰਗਰ ਸੀਗੇ ਉਰੇ, ਉਹਨਾਂ ਤੋਂ ਉਹਨਾਂ ਦੇ ਇੱਕ ਪਤਾ ਨਹੀਂ ਦੋ ਡੰਗਰ ਬਚੇ ਆ, ਬਾਕੀ ਸਾਰੇ ਪਾਣੀ 'ਚ ਰੁੜ ਗਏ ਉਹਨਾਂ ਦੇ।
ਮਾਲ ਡੰਗਰ ਰੁੜ ਗਿਆ ਉਹਨਾਂ ਦਾ?
ਮਾਲ ਡੰਗਰ ਵੀ ਰੁੜ ਗਿਆ ਸਾਰਾ। ਹਾਂਜੀ, ਜਿਨ੍ਹਾਂ ਦੇ ਉਰੇ ਖੇਤ 'ਚ ਅਸੀਂ ਲੱਗੇ ਹੋਏ ਹਾਂ। ਹਾਂਜੀ, ਹੁਣ
ਜਿਹੜੇ ਟਰੈਕਟਰਾਂ ਦੀ ਆਵਾਜ਼ਾਂ ਆ ਰਹੀਆਂ, ਜਿਹੜੇ ਖੇਤ 'ਚ ਲੱਗੇ ਹੋਏ, ਮਾਲ ਡੰਗਰ ਰੁੜ ਗਿਆ।
ਹਾਂਜੀ, 12 ਡੰਗਰ ਸ਼ਾਇਦ ਕਹਿੰਦੇ ਸੀ ਵੀ ਇੱਕ ਜਾਂ ਦੋ ਡੰਗਰ ਬਚੇ ਆ ਬਸ।
ਬੜਾ ਵੱਡਾ ਨੁਕਸਾਨ ਆਇਆ।
ਹਾਂਜੀ, ਹੁਣ ਇਹਨਾਂ ਦੇ ਘੱਟੋ ਘੱਟ ਇਹ ਕਹਿੰਦੇ ਸੀ ਵੀ ਸਾਡੇ 22 ਕਿੱਲੇ ਨੇ, ਕੁਛ ਦਰਿਆ ਦੇ ਅੰਦਰ ਨੇ, ਜਿਹੜੇ ਆ ਪਪੂਲਰ ਤੁਸੀਂ ਦੇਖ ਰਹੇ ਹੋ ਪਿੱਛੇ ਜਿੰਨੇ ਵੀ ਪੱਟੇ ਹੋਏ ਨੇ, ਇਹ ਸਾਰੇ ਇਹਨਾਂ ਦੇ ਨੇ।
ਅੱਛਾ, ਜਿਹੜੀ ਜ਼ਮੀਨ ਆ ਦਰਿਆ ਦੇ ਬਿਲਕੁਲ ਕਿਨਾਰੇ ਕਹਿ
ਇਹ ਦਰਿਆ ਦੇ ਅੰਦਰ ਵੀ ਜ਼ਮੀਨ ਦਰਿਆ ਦੇ ਕੁਛ ਇਹਨਾਂ ਦੀ ਹੈਗੀ ਆ, ਮਤਲਬ ਟੋਟਲ 22 ਕਿੱਲੇ ਦੱਸਦੇ ਨੇ ਉਹ। ਇੱਥੇ ਬਜ਼ੁਰਗ ਬੈਠੇ ਸੀ ਸਾਡੇ ਕੋਲ ਜਿਨ੍ਹਾਂ ਦੀ ਹੈਗੀ ਆ, 22 ਦੇ 22 ਕਿੱਲੇ ਖਤਮ ਹੋ ਗਏ, ਕੁਛ ਵੀ ਨਹੀਂ ਬਚਿਆ।
ਕਿ ਕਿਵੇਂ ਚੱਲੂ ਗੁਜ਼ਾਰਾ ਹੋਣਾ, ਤੁਹਾਨੂੰ ਕੀ ਲੱਗਦਾ ਵੈਸੇ?
ਮੁਸ਼ਕਲ ਤਾਂ ਹੈਗਾ ਜੀ, ਪਰ ਔਖਾ ਤਾਂ ਨਹੀਂ ਹੈ ਕੁਛ ਵੀ। ਇੰਪੋਸੀਬਲ ਕਹਿ ਦਿੰਦੇ ਆ ਜਿੱਦਾਂ I am possible.
Possible ਕਰ ਦੋਗੇ? ਇਹ ਤਾਂ ਤੁਹਾਡਾ ਪਰਿਵਾਰ ਨਹੀਂ, ਫਿਰ ਵੀ ਹੀਲਾ ਵਸੀਲਾ ਗੁਰੂ ਸਾਹਿਬ ਕਰਦੇ ਆ, ਹੀਲੇ ਵਸੀਲੇ ਤੇ ਬੰਦਾ ਹੀ ਕਰਦਾ ਨਾ। ਤੁਸੀਂ ਫਤਿਹਗੜ੍ਹ ਸਾਹਿਬ ਤੋਂ ਆਏ ਹੋ, ਬਾਕੀ ਨੌਜਵਾਨ ਹੋਰ ਮੈਂ ਵੇਖ ਰਿਹਾ ਸੀ ਬਹੁਤ ਆ ਟਰੈਕਟਰ ਲੱਗੇ ਹੋਏ ਆ। ਬਲਜਿੰਦਰ, ਹੀਲਾ ਵਸੀਲਾ ਕਰਨਾ ਹੀ ਪੈਂਦਾ ਹਨਾ, ਗੁਰੂ ਸਾਹਿਬ ਵਰਤਦੇ ਆ। ਜੇ ਗੁਰੂ ਸਾਹਿਬ ਵਰਤੇ ਆ ਨਾ, ਚਲੋ ਪਾਣੀ ਆਇਆ, ਪਾਣੀ ਦੇ ਵਹਾਅ ਦੇ ਵਿੱਚ ਬਹੁਤ ਵੱਡੇ ਨੁਕਸਾਨ ਹੋਏ, ਪਰ ਗੁਰੂ ਸਾਹਿਬ ਨੇ ਜੋ ਕਲਾ ਵਰਤਾਈ ਪੰਜਾਬ ਨੂੰ ਮੁੜ ਲੀਹਾਂ ਤੇ ਲਿਆਉਣ ਵਾਸਤੇ, ਤੁਹਾਡੇ ਵਰਗੀ ਨੌਜਵਾਨੀ ਅੱਗੇ ਚੱਲ ਪਈ ਹੈ ਨਾ।
ਇੱਦਾਂ ਹੀ ਜਦੋਂ ਤੱਕ NRI ਭਰਾ ਵੀ ਸਾਥ ਦੇ ਰਹੇ ਨੇ, ਉਹਨਾਂ ਦਾ ਵੀ ਸਾਥ ਬਹੁਤ ਜ਼ਰੂਰੀ ਆ ਇਹ ਚੀਜ਼ ਨੂੰ ਕਰਨੇ ਲਈ, ਕਿਉਂਕਿ ਉਹਨਾਂ ਨੇ ਜਿਹੜਾ ਬੀੜਾ ਚੁੱਕਿਆ, ਜਿੱਦਾਂ ਮੰਨ ਲਓ ਕਿੰਨੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ ਉਰੇ, ਕੋਈ ਕਿਸੇ ਤਰੀਕੇ ਕਰ ਰਿਹਾ, ਕਿਸੇ ਨੇ ਪਿੰਡ ਅਡੋਪਟ ਕਰੇ ਨੇ, ਕਿਸੇ ਨੇ ਕੁਛ ਕੀਤਾ ਹੋਇਆ, ਉਹ ਚੀਜ਼ਾਂ ਨਾਲ ਵੀ ਹੌਲੀ ਹੌਲੀ ਜਿੱਦਾਂ ਅਸੀਂ ਪਹਿਲਾਂ ਜਦੋਂ ਇਹ ਹੜ੍ਹ ਆਏ ਸੀ ਨਾ, ਉਦੋਂ ਸੁਣਦੇ ਸੀ ਜੀ ਵੀ ਇਹਨਾਂ ਦੀ ਕਣਕ ਜਿੱਦਾਂ ਪਹਿਲਾਂ ਕਹਿੰਦੇ ਸੀ ਵੀ 6 ਮਹੀਨੇ ਨਹੀਂ ਚੱਲਣਾ, ਕੁਛ ਨਹੀਂ ਚੱਲਣਾ, ਤੁਸੀਂ ਆਪ ਦੇਖ ਲਿਓ ਦੁਬਾਰਾ ਆ ਕੇ ਵੀ 2 ਮਹੀਨੇ ਹੱਦ ਇਹਨਾਂ ਨੂੰ ਦੁਬਾਰਾ ਲੀਹ 'ਤੇ ਹੋ ਜਾਣਾ।
ਅੱਛਾ, ਲੀਹ ਤੇ ਸੰਗਤ ਨੇ।
ਸਾਥ ਦੇਣਾ ਸੰਗਤ ਨੇ, ਹਾਂਜੀ, ਕਰਵਾਉਣਾ ਮਹਾਰਾਜ ਨੇ।
ਆਪਾਂ ਮੈਂ ਗੁਰਮੀਤ ਨੂੰ ਕਹੂੰਗਾ ਕਿ ਥੋੜਾ ਪਿੱਛੇ ਵੇਖ ਕੇ, ਵੇਖ ਕੇ, ਵੇਖ ਕੇ ਪਿੱਛੇ ਦੇਖ ਕੇ ਵੀ ਰਸਤੇ ਬੜੇ ਖਰਾਬ ਆਏ। ਗੁਰਮੀਤ ਪਿੱਛੇ ਝਾਤੀ ਮਾਰ ਕੇ, ਕਿਉਂਕਿ ਬਹੁਤ ਵੱਡਾ ਨੁਕਸਾਨ ਆ। ਇੱਥੇ ਖੜੇ ਆ ਜਿੱਥੇ ਪਾੜ ਪਿਆ ਵਾ ਬਲਜਿੰਦਰ, ਹਨਾ? ਇਹ ਤੋਂ ਬਾਅਦ ਜਦੋਂ ਪਾੜ ਪਿਆ ਵਾ, ਉੱਥੇ ਟੋਆ ਪਿਆ ਹੋਊਗਾ, ਹਨਾ? ਤੇ ਟੋਏ ਤੋਂ ਅਗਲਾ ਜਿਹੜਾ ਟੋਆ ਵੀ ਡੂੰਘਾ ਹੋਊਗਾ।
ਟੋਆ ਵੀ ਕਾਫੀ ਜ਼ਿਆਦਾ ਜੀ, ਘੱਟੋ ਘੱਟ ਜਿੱਥੋਂ ਮਿੱਟੀ ਅਸੀਂ ਖਿੱਚ ਰਹੇ ਹਾਂ, 2 ਕਿੱਲਿਆਂ ਤੱਕ ਰੇਤਾ ਗਿਆ ਹੋਇਆ, ਉਹ ਸਾਰਾ ਰੇਤਾ ਪਹਿਲਾਂ ਟੋਏ 'ਚ ਆਊਗਾ, ਫੇਰ ਦੁਬਾਰਾ ਬੰਨ੍ਹ 'ਤੇ ਮਿੱਟੀ ਲੱਗੂਗੀ ਆ ਕੇ।
ਅੱਛਾ, ਆ ਜਿਹੜਾ ਬੰਨ ਦਿਖਾਈ ਦੇ ਰਿਹਾ ਹਨਾ, ਜਿਹੜਾ ਆ ਖੜੇ ਹਾਂ।
ਹਾਂਜੀ, ਜਿਹੜਾ ਹੁਣ ਆਪਾਂ ਉਰੇ ਖੜੇ ਆ ਜੀ, ਇਹਦੇ ਨਾਲ ਜਿਹੜਾ ਤੁਸੀਂ ਆਹ ਟੋਆ ਦੇਖ ਰਹੇ ਹੋ, ਇਹ ਟੋਆ ਨਹੀਂ ਸੀ, ਖੇਤ ਸੀਗੇ।
ਅੱਛਾ,
ਹਾਂਜੀ, ਇੱਥੇ ਤੋਂ ਜਿਹੜਾ ਕੱਚਾ ਬੰਨ੍ਹ ਕਹਿ ਦਿੰਦੇ ਜਾਂ ਧੂਸੀ ਬੰਨ੍ਹ ਕਹਿ ਦਿੰਦੇ ਆ, ਇਹ ਉਹ ਸੀਗੇ। ਇੱਕ ਪਾੜ ਇੱਥੇ ਪਿਆ ਹੋਇਆ ਜੀ, ਇਹ ਦੋ ਪਾੜ ਇਸ ਤੋਂ ਅੱਗੇ ਨੇ।
ਤੇ ਮੰਜ਼ਰ ਤੇ ਤਬਾਹੀ ਦਾ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਦਰਿਆਵਾਂ ਨੇ ਰੋੜਿਆ ਵੈਸੇ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਲੱਗਦਾ ਕਿ ਇਹਦੇ ਪਿੱਛੇ ਕੀ ਕਾਰਨ ਲੱਗਦੇ ਆ? ਅਚਾਨਕ ਕਹਿੰਦੇ ਪਾਣੀ ਆ ਗਿਆ, ਲੋਕ ਤੇ ਵਿਚਾਰੇ ਤਰਾਸ ਤਰਾਸ ਕਰ ਰਹੇ ਆ, ਕਹਿੰਦੇ 2-2 4-4 ਫੁੱਟ ਨਹੀਂ 6-6 ਫੁੱਟ ਪਾਣੀ ਅਚਾਨਕ ਆਇਆ ਵੇਖਿਆ ਅਸੀਂ ਤੇ।
ਅਚਾਨਕ ਕੁਝ ਨਹੀਂ ਹੁੰਦਾ ਜੀ। ਹੁਣ ਜਦ ਆਪਣੇ ਸ਼ਾਇਦ ਤੁਹਾਨੂੰ ਚੰਗੀ ਤਰ੍ਹਾਂ ਪਤਾ ਇਹ ਚੀਜ਼ ਦਾ, ਜਦੋਂ ਸਰਕਾਰ ਨੇ ਆਪਣੇ ਭਗਵੰਤ ਮਾਨ ਸਾਹਿਬ ਨੇ ਉੱਥੇ ਜਾ ਕੇ ਧਰਨਾ ਲਾਇਆ ਸੀਗਾ BBMB ਤੇ, ਪਾਣੀ ਰੋਕਤਾ, ਉਦੋਂ ਉਹਨਾਂ ਦਾ ਟਾਈਮ ਪਾਣੀ ਛੱਡਣੇ ਦਾ ਸੀ, ਨਾ ਕਿ ਰੋਕਣੇ ਦਾ ਸੀ। ਉਹਨਾਂ ਨੇ ਉਦੋਂ ਰਿਲੀਜ਼ ਕਰਨਾ ਸੀ ਪਾਣੀ ਉਹ, ਕਿਉਂਕਿ ਉਹਨਾਂ ਨੂੰ ਵੀ ਪਤਾ ਸੀ ਇਹ ਚੀਜ਼ ਦਾ, ਹੁਣ ਦਾ ਨਹੀਂ, ਪਹਿਲਾਂ ਤੋਂ ਪਤਾ ਸੀ ਵੀ ਇਸ ਵਾਰ ਕਿੰਨੇ ਮੀਂਹ ਪੈਣੇ ਨੇ। ਜੇ ਉਹ ਪਾਣੀ ਪਹਿਲਾਂ ਤੋਂ ਥੋੜ੍ਹਾ ਥੋੜ੍ਹਾ ਰਿਲੀਜ਼ ਕਰਦੇ ਤਾਂ ਅੱਜ ਇਹ ਕੰਮ ਨਾ ਸੀ ਹੋਣਾ।
ਬਲਜਿੰਦਰ ਨੌਜਵਾਨ ਆ ਸਾਡੇ ਨਾਲ ਵੀਰ, ਕਿਉਂਕਿ ਇਹ ਫਤਿਹਗੜ੍ਹ ਸਾਹਿਬ ਤੋਂ ਸੇਵਾਵਾਂ ਕਰਨ ਆਏ ਆ। ਇੱਕ ਵਾਰੀ ਮੈਂ ਗੁਰਮੀਤ ਨੂੰ ਕਹੂੰਗਾ ਉਹ ਤਸਵੀਰ ਦਿਖਾ ਦਿਓ। ਉਸ ਬਿਲਕੁਲ ਟੁੱਟੇ ਹੋਏ ਬੰਨ੍ਹ ਦੇ ਨੇੜੇ ਅਸੀਂ ਪਹਿਲੋਂ ਦਰਿਆ ਦੇ ਕੰਢੇ, ਹੁਣ ਵੀ ਦਰਿਆ ਦੇ ਕੰਢੇ ਤੇ ਆ, ਪਰ ਇਹ ਧੁੱਸੀ ਆ ਬਿਲਕੁਲ ਦਰਿਆ ਦੇ ਜਿਹੜੇ ਲਾਗੇ ਬੱਧੀ ਹੋਈ ਆ ਤੇ ਪਾਣੀ ਖੜਾ ਹੋਇਆ ਵਾ ਜਿੱਥੇ ਅਸੀਂ ਲਾਗੇ ਬਿਲਕੁਲ ਜਿੱਥੇ ਖੜੇ ਆ, ਉਹ ਟੋਏ ਨੂੰ ਪੂਰਨ ਦੀ ਕਵਾਇਦ ਚੱਲ ਰਹੀ ਆ ਤੇ ਤਕਰੀਬਨ ਸੌਵਾਂ ਦੀ ਤਾਦਾਦ ਦੇ ਵਿੱਚ ਟਰੈਕਟਰ ਆ ਇਸ ਟਾਈਮ ਦੇ ਉੱਤੇ ਜਿਹੜੇ ਦਿਖਾਈ ਦੇ ਰਹੇ ਆ। ਸੌਵਾਂ ਦੀ ਤਾਦਾਦ ਦੇ ਵਿੱਚ ਟਰੈਕਟਰ ਆ, ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ। ਬਲਜਿੰਦਰ, ਇੱਕ ਚੀਜ਼ ਹੋਰ ਵੀ ਆ, ਪੰਜਾਬ ਵੈਸੇ ਹੜ੍ਹਦਾ ਤੇ ਰੁੜਦਾ ਤੇ ਨਹੀਂ, ਇੱਥੇ ਗੁਰੂ ਸਾਹਿਬ ਦੀ ਕਿਰਪਾ ਵਾ। ਹਾਂ ਚਲੋ ਕੁਛ ਜੇ ਕੁਦਰਤੀ ਆਫਤ ਹੁੰਦੀ ਤੇ ਫਿਰ ਹੌਲੀ ਹੌਲੀ ਪਾਣੀ ਆਉਂਦਾ ਹਨਾ, ਫੁੱਟ ਫੁੱਟ 2-2 ਫੁੱਟ ਵੱਧਦਾ, ਸ਼ਾਇਦ ਉਦੋਂ ਤੱਕ ਲੋਕ ਨਿਕਲ ਜਾਂਦੇ, ਪਰ ਜਦੋਂ ਪਾਣੀ 5 ਤੋਂ 6 ਫੁੱਟ ਆਇਆ ਤੇ ਫਿਰ ਲੋਕਾਂ ਵਾਸਤੇ ਮੁਸ਼ਕਲ ਹੋ ਗਿਆ ਸੀ,
ਕਿਉਂਕਿ ਨਾ ਕੋਈ ਚੇਤਾਵਨੀ ਸੀ ਨਾ ਕੁਛ ਸੀ, ਬਸ ਸਿਰਫ ਉੱਥੋਂ ਪਾਣੀ ਛੱਡਿਆ ਗਿਆ। ਨਿਊਜ਼ 'ਚ ਲੋਕਾਂ ਨੇ ਦੇਖਿਆ ਵੀ ਹਾਂ ਪਾਣੀ ਛੱਡਤਾ, ਵੀ ਇੰਨੇ ਕਿਊਸਿਕ ਪਾਣੀ ਛੱਡਤਾ, ਇੰਨੇ ਕਿਊਸਿਕ, ਕਿਉਂ ਇੱਕ ਦਰਿਆ ਦਾ ਨਹੀਂ ਤਿੰਨੇ ਦਰਿਆਵਾਂ ਦਾ ਸੀ, ਇੱਕ 'ਚ ਹੋ ਜਾਂਦਾ, ਦੋ 'ਚ ਹੋ ਜਾਂਦਾ, ਤਿੰਨੇ ਦਰਿਆਵਾਂ ਤਾਂ ਪਾਣੀ ਦਾ ਉਹ ਨਹੀਂ ਸੀਗਾ। ਕਿਉਂਕਿ ਪਿੱਛੋਂ ਪਾਣੀ ਛੱਡਣਾ ਸੀ ਤਾਂ ਪਹਿਲਾਂ ਹੌਲੀ ਹੌਲੀ ਛੱਡ ਦਿੰਦੇ ਜਿੰਨਾ ਮਰਜ਼ੀ। ਕਿਉਂਕਿ ਹੁਣ ਇਹ ਚੀਜ਼ ਤਾਂ ਥੋੜ੍ਹੇ ਦਿਨ ਤੋਂ ਚਲੋ ਮੈਨੂੰ ਵੀ ਹੁਣ ਪਤਾ ਲੱਗੀ ਇਹ ਚੀਜ਼, ਕਿਉਂਕਿ ਜਿੰਨੇ ਦਰਿਆ ਨੇ ਤਾਂ ਉਹਨਾਂ ਦੇ ਵਿੱਚ 25 ਤੋਂ 30% ਪਾਣੀ ਚੱਲਦੇ ਰਹਿਣਾ ਚਾਹੀਦਾ, ਫਲੋ ਉਹਦਾ ਰਹਿਣਾ ਚਾਹੀਦਾ, ਉਹਦੇ ਨਾਲ ਦਰਿਆ ਨਾ ਮਰਨ, ਜਿੰਨਾ ਪਾਣੀ ਚੱਲਣਾ ਉਹ ਵੀ ਪ੍ਰੋਪਰ ਗਾਹਾਂ ਜਾਵੇ।
ਅੱਛਾ, ਜਦੋਂ ਆਪਾਂ ਖੜੇ ਸੀ ਆਪਸ ਜਦੋਂ ਵਿਚਾਰ ਚਰਚਾ ਹੋਈ ਸੀ, ਮੈਂ ਗੱਲ ਕੀਤੀ, ਤੁਸੀਂ ਕਿਹਾ ਕਿ ਕੁਦਰਤੀ ਵਹਾਅ ਹੁੰਦੇ ਆ। ਵੈਸੇ ਇਹ ਸਾਰਿਆਂ ਨੂੰ ਪਤਾ ਕੁਦਰਤੀ ਵਹਾਅ ਜਦੋਂ ਪਾਣੀ ਜ਼ਿਆਦਾ ਆਉਂਦਾ ਤੇ ਫਿਰ ਦਰਿਆ ਦਾ ਕੁਦਰਤੀ ਵਹਾਅ ਕਿਸੇ ਪਾਸੇ ਵੀ ਜਾ ਸਕਦਾ। ਇਹਦੇ ਨਾਲ ਬਹੁਤੇ ਪੈਲੀਆਂ ਤੋਂ ਢਾਹ ਵੀ ਲੱਗੀ ਹੋਊਗੀ, ਵੇਖਿਆ ਹੋਊਗਾ ਤੁਸੀਂ ਕਿ ਬਹੁਤੀਆਂ ਪੈਲੀਆਂ ਨੂੰ ਢਾਹ ਲੱਗ ਕੇ, ਕਿਉਂਕਿ ਪੈਲੀਆਂ ਕੀ ਆ ਦਰਿਆ ਬਣ ਜਾਂਦੀਆਂ ਲੋਕਾਂ ਦੀਆਂ।
ਕਾਫੀ ਜ਼ਿਆਦਾ ਸੀ, ਪਿੱਛੇ ਵੀ ਦੇਖਿਆ ਜੀ, ਜਾਂ ਬਿਆਸ ਸਾਈਡ ਵੀ, ਸਤਲੁਜ ਸਾਈਡ ਵੀ ਇਹ ਚੀਜ਼ ਦੇਖੀ ਸੀਗੀ ਵੀ ਜਿੱਧਰ ਦਰਿਆ ਦਾ ਰਸਤਾ ਸੀ, ਦਰਿਆ ਨੇ ਆਪਣਾ ਵਹਿਣ ਆਪਣੇ ਆਪ ਹੀ ਬਦਲਿਆ ਸੀ। ਇਹਦੇ ਪਾਣੀ ਜਿੰਨਾ ਪਾਣੀ ਓਵਰ ਹੋਈ ਜਾਣਾ, ਉਨਾ ਦਰਿਆ ਨੇ ਆਪਣਾ ਰਸਤਾ ਚੇਂਜ ਕਰ ਦੇਣਾ। ਹੁਣ ਵੀ ਜਿੱਥੇ ਆਪਾਂ ਉਰੇ ਖੜ੍ਹੇ ਹਾਂ ਜੀ, ਇੱਥੋਂ ਆ ਸੜਕ ਦੇ ਉੱਪਰੋਂ ਪੂਰਾ ਪਾਣੀ ਚੱਲਿਆ ਹੋਇਆ। ਹੁਣ ਜੇ ਕੋਈ ਹੁਣ ਆ ਕੇ ਦੇਖੇ, ਹੁਣ ਕੋਈ ਕਹਿ ਸਕਦਾ ਜੀ ਵੀ ਰਾਵੀ ਦੇ ਵਿੱਚ ਇੰਨਾ ਪਾਣੀ ਚੱਲ ਸਕੇ?
ਬਿਲਕੁਲ 5-5 7-7 ਫੁੱਟ ਪਾਣੀ।
ਬਿਲਕੁਲ ਪਾਣੀ ਹੁਣ ਰਾਵੀ ਦੇ ਬੁੱਕਲ ਦੇ ਵਿੱਚ ਪਾਣੀ ਹੈ। ਨਹੀਂ ਪਾਣੀ ਦੇਖ ਲਓ ਕਿੱਥੇ ਤੱਕ ਪਾਣੀ, ਬੰਨਾਂ ਦੇ ਨਾਲ ਪਾਣੀ ਲੱਗ ਗਿਆ ਸੀ ਜਾ ਕੇ।
ਬਲਜਿੰਦਰ, ਇਸ ਮੰਜ਼ਰ ਤੋਂ ਬਾਹਰ ਲਿਆਉਣ ਵਾਸਤੇ ਤੁਹਾਡਾ, ਮੈਂ ਨੌਜਵਾਨੀ ਦਾ ਖਾਸ ਗੱਲ ਕਰਦਾ ਹਾਂ ਕਿ ਬਹੁਤ ਵੱਡਾ ਯੋਗਦਾਨ। ਨੌਜਵਾਨ ਨੂੰ ਕਿਤੇ ਕੋਸਿਆ ਗਿਆ ਸੀ, ਉੜਤਾ ਪੰਜਾਬ ਵਰਗੀਆਂ ਫਿਲਮਾਂ ਦੇ ਵਿੱਚ ਵੀ ਨੌਜਵਾਨੀ ਦਾ ਰੌਲਾ ਪਿਆ, ਪਰ ਅੱਜ ਦਾ ਨੌਜਵਾਨੀ ਦਾ ਰੋਲ ਬਾਖੂਬੀ ਬਹੁਤ ਹੀ ਵਧੀਆ ਸੀ। ਨੌਜਵਾਨ ਤੁਰੇ, ਨੌਜਵਾਨਾਂ ਨੇ ਹੜ੍ਹ ਲੈਂਦਾ, ਰਾਸ਼ਨ ਦਾ ਹੜ੍ਹ, ਸੇਵਾਵਾਂ ਦਾ ਹੜ੍ਹ। ਅੱਜ ਤੁਸੀਂ ਟਰੈਕਟਰ ਲੈ ਕੇ ਆਏ ਹੋ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲਾ ਕੇ ਟਰੈਕਟਰ ਚੱਲ ਰਹੇ ਆ। ਜੇ ਆਪਾਂ ਉਧਰਲੇ ਪਾਸੇ ਗੱਲ ਕਰੀਏ ਜਿੱਧਰ ਬਿਆਸ ਆ, ਜੇ ਆਪਾਂ ਸਤਲੁਜ ਦੀ ਗੱਲ ਕਰੀਏ, ਇਸੇ ਤਰ੍ਹਾਂ ਹੀ ਮੰਜ਼ਰ ਉਧਰ ਬਣਿਆ ਹੋਇਆ ਸਾਰਾ।
ਹਾਂਜੀ, ਉਰੇ ਸੇਵਾ ਚੱਲ ਰਹੀ, ਇਸ ਤੋਂ ਪਿੱਛੇ ਪੱਖੋਕੇ ਸਾਈਡ ਆ, ਉਧਰ ਚੱਲ ਰਿਹਾ ਬੰਨ੍ਹ ਤੇ ਸੇਵਾ, ਉਨੀਵਾਲ ਸੀ, ਰਾਮ, ਸਾਰੇ ਪਾਸੇ ਚੱਲ ਰਹੀ ਆ। ਕਿਉਂਕਿ ਇੱਕ ਚੀਜ਼ ਨਾਰਮਲ ਹੁਣ ਥੋੜ੍ਹੇ ਦਿਨ ਤੋਂ ਕਹਿਣ ਲੱਗ ਗਏ ਸੀ ਲੋਕ ਵੀ ਪੰਜਾਬ 'ਚ ਹੜ੍ਹ ਆਏ ਨੇ, ਪੰਜਾਬ ਨੂੰ ਕਿਸੇ ਨੇ ਸਾਂਭਿਆ ਨਹੀਂ। ਕਿਉਂ ਸਾਂਭੇ? ਪੰਜਾਬ ਤਾਂ ਲੋਕਾਂ ਨੂੰ ਸਾਂਭ ਰਿਹਾ। ਪੰਜਾਬ ਤੁਸੀਂ ਆਪਣੇ ਆਪ ਨੂੰ ਕਿਉਂ ਕਿਸੇ ਨੂੰ ਕਹਿੰਦੇ ਹੋ ਵੀ ਸਾਨੂੰ ਲੋਕ ਸਾਂਭਣ ਆ ਕੇ? ਜਿਹੜੇ ਆਪਾਂ ਕਿਸੇ ਨੂੰ ਸਾਂਭਦੇ ਆ ਜਾ ਕੇ, ਉਹ ਵੀ ਤਾਂ ਲੋਕ ਆਸ ਕਰਨਗੇ ਕਿਸੇ ਤੋਂ ਅੱਜ ਦੇ ਟਾਈਮ।
ਸਰਕਾਰਾਂ ਦੀ ਕਾਰਗੁਜ਼ਾਰੀ ਕਿਵੇਂ ਵੇਖਦੇ ਹੋ ਤੁਸੀਂ?
ਆਪਾਂ ਨੂੰ ਮਹਾਰਾਜ ਨੇ ਰਾਜੇ ਬਣਾਇਆ ਸੀ, ਆਪਾਂ ਲੋਕਾਂ ਦੇ, ਆਪਾਂ ਉਹਨਾਂ ਤੋਂ ਮੰਗਤੇ ਤਾਂ ਨਹੀਂ ਬਣਨਾ, ਕਿਉਂਕਿ ਮਹਾਰਾਜ ਦੇਣੇ ਵਾਲਾ ਹੈ, ਉਹਨੇ ਹੁਣ ਸੰਗਤ ਦੇ ਰੂਪ 'ਚ ਆ ਕੇ ਸੇਵਾ ਕਰਵਾਤੀ। ਇਹੀ ਚੀਜ਼ ਹੈ ਜੀ ਕਿ ਕਿਸੇ ਤੇ ਝਾਕ ਨਾ ਕਰੋ।
ਸਰਕਾਰ ਦਾ ਰੋਲ ਕਿਵੇਂ ਵੇਖਦੇ ਹੋ ਐਜ ਏ ਨੌਜਵਾਨ ਹੋਣ ਦੇ ਨਾਤੇ ਤੁਸੀਂ? ਕਿਉਂਕਿ ਵੱਡੀਆਂ ਉਮੀਦਾਂ ਹੁੰਦੀਆਂ ਸਰਕਾਰਾਂ ਤੇ, ਜਦੋਂ ਸਰਕਾਰ ਬਣਾਉਂਦੇ ਨੇ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ। ਸਰਕਾਰ ਵੱਲੋਂ 20,000 ਕਿਹਾ ਗਿਆ ਵਾ, ਕੀ ਲੱਗਦਾ ਕੁਕੜੀਆਂ ਦਾ, ਬੱਕਰੀਆਂ ਦਾ ਮੁਆਵਜ਼ੇ ਦੀ ਪਿਛਲੇ ਸਾਲ ਵੀ ਗੱਲ ਹੋਈ ਸੀ 2023 ਦੇ ਵਿੱਚ, ਅਜੇ ਵੀ ਲੋਕ ਕਹਿੰਦੇ ਕਿ ਸਾਨੂੰ ਮਿਲਿਆ ਕੁਛ ਨਹੀਂ।
ਜਦੋਂ ਬੱਕਰੀਆਂ ਦਾ, ਮੁਰਗੀਆਂ ਦਾ ਜਾਂ ਇਹਨਾਂ ਚੀਜ਼ਾਂ ਦਾ ਮੁਆਵਜ਼ਾ ਆ ਗਿਆ ਜੀ ਤਾਂ 20,000 ਵੀ ਆ ਜਾਊਗਾ। ਵੈਸੇ ਤਾਂ ਮੁਸ਼ਕਲ ਆ, ਕਿਉਂਕਿ ਹੁਣ ਇਹ ਤਾਂ ਗੱਲ ਆਈ ਵੀ ਜਿਹੜਾ ਬੰਦਾ ਹੀ ਕਮੇਡੀ ਕਰਦਾ ਹੈ, ਕਮੇਡੀ ਮੁੱਖ ਮੰਤਰੀ ਕਮੇਡੀਅਨ ਬਣਾਇਆ, ਤੁਹਾਨੂੰ ਗੱਲਾਂ ਸੁਣਾਉਂਦਾ, ਤੁਸੀਂ ਸੁਣੋ ਵਧੀਆ।
ਪਰ ਉਹ ਕਹਿੰਦੇ ਕਿ ਮੈਨੂੰ ਨੀਂਦ ਨਹੀਂ ਆ ਰਹੀ, ਇਹ ਵੀ ਕਮੇਡੀ ਹੋਊਗੀ ਜਾਂ ਮਤਲਬ ਕਿ ਬਿਆਨ ਦੇ ਦੇਣਾ ਕਿ ਮੈਨੂੰ ਨੀਂਦ ਨਹੀਂ ਆ ਰਹੀ, ਜਿੰਨੇ ਦਿਨ ਘਰ ਘਰ ਮੁਆਵਜ਼ਾ ਨਹੀਂ ਦਿੱਤਾ ਗਿਆ ਫਿਰ ਮੈਨੂੰ ਨੀਂਦ ਆਊਗੀ ਚੈਨ ਵਾਲੀ।
ਜਦੋਂ ਲੋਕ ਸੇਵਾ ਲੈ ਕੇ ਆਉਂਦੇ ਨੇ ਨਾ ਜੀ, ਉਦੋਂ ਜਦੋਂ ਪਹਿਲਾਂ ਅਸੀਂ ਆਏ ਸੀ ਸੇਵਾ ਲੈ ਕੇ, ਉਦੋਂ ਦਰਿਆ ਤੋਂ ਮੰਨ ਲਓ ਚਲੋ ਪਾਣੀ ਜ਼ਿਆਦਾ ਸੀਗਾ, ਸਾਡੇ ਕੋਲ ਨਾ ਕੋਈ ਕਿਸ਼ਤੀ ਦਾ ਪ੍ਰਬੰਧ ਨਾ ਕੁਛ, ਅਸੀਂ ਜਾ ਕੇ ਸੇਵਾ ਕਰ ਸਕਦੇ ਸੀ ਜੇ ਹੁੰਦਾ। ਉਦੋਂ ਵੀ ਸਾਨੂੰ ਜਿੰਨੇ ਉੱਥੇ ਮਹਿਕਮੇ ਸੀ ਸਰਕਾਰੀ ਸੀਗੇ, ਉਹਨਾਂ ਨੇ ਕਿਹਾ ਸੀ ਵੀ ਸਾਡੇ ਵੇਅਰ ਹਾਊਸ ਬਣਾਏ ਹੋਏ ਨੇ, ਤੁਸੀਂ ਉਹਨਾਂ ਦੇ ਵਿੱਚ ਰਾਸ਼ਨ ਜਮ੍ਹਾਂ, ਹਾਂਜੀ, ਉਹਨਾਂ ਦੇ ਵਿੱਚ ਰਾਸ਼ਨ ਜਮ੍ਹਾਂ ਕਰਾ ਦਿਓ ਵੀ ਅਸੀਂ ਬਾਅਦ ਚ ਆਪੇ ਵੰਡ ਦਾਂਗੇ। ਜਿਨ੍ਹਾਂ ਨੂੰ ਵੰਡਣਾ ਉਹਨਾਂ ਨੂੰ ਤਾਂ ਨਹੀਂ ਪਤਾ ਕੌਣ ਦੇ ਕੇ ਗਿਆ, ਉਹਨਾਂ ਨੂੰ ਤਾਂ ਇਹ ਚੀਜ਼ ਆ ਸਰਕਾਰ ਦੇ ਕੇ ਗਈ ਹੈ। ਸਰਕਾਰ ਨੇ ਇਹੀ ਤਾਂ ਚੀਜ਼ ਕਰਨੀ ਹੁੰਦੀ ਹੈ ਜੀ, ਕਿਉਂਕਿ ਜਿਹੜੇ ਵੀ ਨੇ ਵੀ ਹਾਂ ਤੁਸੀਂ ਦੇ ਜਾਓ, ਅੱਗੇ ਅਸੀਂ ਵੰਡਾਂਗੇ, ਨਾਮ ਸਰਕਾਰ ਦਾ ਹੈ।
ਜੇ ਬੇੜੀਆਂ ਦਿੱਤੀਆਂ ਹੁੰਦੀਆਂ, ਸੰਦ ਹੁੰਦੇ ਅਗਲੇ ਪਾਸੇ ਪਹੁੰਚਣ ਵਾਸਤੇ ਤੇ ਘਰ ਘਰ ਰਸਦ ਪਹੁੰਚਦੀ ਤੇ ਸੰਗਤ ਨੂੰ ਵੀ ਕੁਛ ਕੁ ਤੱਕ ਹੌਸਲਾ ਅਫਜ਼ਾਈ। ਵੈਸੇ ਤਾਂ ਗੁਰੂ ਸਾਹਿਬ ਦੀ ਕਿਰਪਾ ਹੀ ਆ। ਵੈਸੇ ਬਹੁਤਾਤ ਜੇ ਆਪਾਂ NRI ਭੈਣ ਭਰਾਵਾਂ ਦੀ ਗੱਲ ਕਰੀਏ, ਤੁਹਾਡੇ ਵਰਗੇ ਵੀਰਾਂ ਦੀ ਗੱਲ ਕਰੀਏ, ਬਹੁਤਾਤ ਲੋਕ ਇੱਥੇ ਪਹੁੰਚੇ ਸੀ?
ਤਕਰੀਬਨ ਸਾਰਾ ਪੰਜਾਬ ਸਾਰਾ ਹੀ ਪਹੁੰਚੇ ਆ ਜੀ। ਹਾਂਜੀ, ਮਾਝਾ, ਮਾਲਵਾ, ਦੁਆਬਾ, ਪੁਆਧ ਸਾਰੇ ਇਕੱਠੇ ਹੋਏ ਨੇ ਉਰੇ। ਮਾਝੇ ਨੇ ਜੇ ਦੇਖਿਆ ਜਾਵੇ ਤਾਂ ਅੱਤਵਾਦ ਉਰੇ ਝੱਲਿਆ, 84 ਝੱਲੀ ਆ, ਸਭ ਤੋਂ ਵੱਧ ਜਿੰਨਾ ਵੀ ਹੋਇਆ, ਚਾਹੇ ਵੰਡ ਦੇ ਟਾਈਮ ਹੋਇਆ, ਕਿਸੇ ਟਾਈਮ ਵੀ ਹੋਇਆ, ਤਾਂ ਸੰਤਾਪ ਮਾਝੇ ਨੇ ਹੰਢਾਇਆ।
ਜਿਹੜੇ ਦਰਿਆ ਦੇ ਕੰਢੇ ਦੇ ਪਿੰਡ ਆ ਨਾ, ਜੇ ਮੈਂ ਰਾਵੀ ਦੀ ਗੱਲ ਕਰਦਾ ਤੇ ਇਹ ਪਿੰਡ ਪਹਿਲਾਂ ਦੱਸਦੇ ਹੁੰਦੇ ਆ, ਉਹ ਕਹਿੰਦੇ ਕਿ ਸਾਨੂੰ ਦੋਹਰੀਆਂ ਮਾਰਾਂ ਪੈਂਦੀਆਂ। ਜਦੋਂ ਜੰਗ ਲੱਗਦੀ ਆ ਦੋਵਾਂ ਦੇਸ਼ਾਂ ਦੇ ਵਿੱਚ, ਭਾਰਤ ਤੇ ਪਾਕਿਸਤਾਨ ਦੇ ਵਿੱਚ, ਜੰਗ ਲੱਗਣ ਤੋਂ ਪਹਿਲਾਂ ਹੀ ਨਾ ਜੋ ਮਾਹੌਲ ਬਣ ਜਾਂਦਾ, ਇਹਨਾਂ ਲੋਕਾਂ ਨੂੰ ਮਹੀਨਾ ਮਹੀਨੇ, ਦੋ ਦੋ ਮਹੀਨੇ ਵਾਸਤੇ ਪਿੱਛੇ ਜਾਣਾ ਪੈ ਜਾਂਦਾ। ਉਦੋਂ ਵੀ ਉਜਾੜੇ ਹੁੰਦੇ ਆ। ਕਹਿੰਦੇ ਪਾਣੀ ਦਾ ਵੀ ਵੱਧ ਉਜਾੜਾ ਇਹਨਾਂ ਨੂੰ 88 ਤੋਂ ਬਾਅਦ ਵਿੱਚ ਕਈ ਵਾਰੀ ਉਜਾੜਾ ਆ ਗਿਆ ਇਹਨਾਂ ਨੂੰ।
ਅਸੀਂ ਨਾ ਜੀ ਤਕਰੀਬਨ ਮੇਬੀ 10 ਸਾਲ ਹੋ ਗਏ ਹੋਣਗੇ, ਉਦੋਂ ਅਸੀਂ ਮੱਥਾ ਟੇਕਣ ਆਏ ਸੀ। ਉਦੋਂ ਕੋਰੀਡੋਰ ਵਗੈਰਾ ਕੁਛ ਨਹੀਂ ਸੀ ਬਣਿਆ ਉਰੇ। ਤੇ ਉਰੇ ਬਾਬਾ ਡੇਰਾ ਨਾਨਕ ਤੋਂ ਮੱਥਾ ਟੇਕ ਕੇ ਅਸੀਂ ਅਜਨਾਲਾ ਰਮਦਾਸ ਤੋਂ ਹੋ ਕੇ ਅਸੀਂ ਅੰਮ੍ਰਿਤਸਰ ਸਾਹਿਬ ਚਲੇ ਗਏ ਸੀਗੇ। ਅਸੀਂ ਰਸਤੇ ਦੇ ਵਿੱਚ ਜਿੰਨੇ ਵੀ ਜਗ੍ਹਾ ਤੋਂ ਗਏ ਆ, ਤਕਰੀਬਨ ਕਿਸੇ ਘਰ ਨੂੰ ਅਸੀਂ ਲਪਾਈ ਨਹੀਂ ਦੇਖੀ ਉਦੋਂ। ਅਸੀਂ ਉਦੋਂ ਸੋਚਦੇ ਸੀਗੇ ਇਹ ਚੀਜ਼ ਵੀ ਉਰੇ ਲਪਾਈ ਕਿਉਂ ਨਹੀਂ ਕਰਦੇ ਹੈਗੇ, ਜਾਂ ਹਾਂਜੀ ਇਹ ਚੀਜ਼ ਲੱਗਦੀ ਆ ਵੀ ਜਿੱਦਾਂ ਲਪਾਈ ਨਹੀਂ ਕਰਦੇ, ਕੋਠੀਆਂ ਨਹੀਂ ਬਣਾ ਰਹੇ, ਜ਼ਮੀਨਾਂ ਨੇ, ਸਭ ਕੁਛ ਆ। ਸਾਨੂੰ ਬੰਦਾ ਬੈਠਾ ਸੀ ਉਦੋਂ, ਅਸੀਂ ਉਹਨੂੰ ਪੁੱਛੀ ਇਹ ਗੱਲ, ਅਸੀਂ ਕਿਹਾ ਵੀ ਉਰੇ ਇਹ ਚੀਜ਼ ਕਿਉਂ ਆ? ਉਹ ਕਹਿੰਦਾ ਸਾਨੂੰ ਇਹ ਨਹੀਂ ਪਤਾ ਕਦੋਂ ਸਾਡੇ ਉਰੇ ਅਨਾਉਂਸਮੈਂਟ ਹੋ ਜਾਣੀ ਆ ਫੌਜ ਵੱਲੋਂ ਵੀ ਜੰਗ ਲੱਗਣ ਲੱਗੀ ਆ, ਘਰ ਛੱਡ ਕੇ ਚਲੇ ਜਾਓ। ਕਹਿੰਦੇ ਅਸੀਂ ਕਿਹਦੇ ਸਿਰ ਤੇ ਬਣਾਈਏ ਉਹ ਚੀਜ਼ਾਂ? ਇਹ ਹੁਣ ਜ਼ਰੂਰ ਸਰਵਾਈਵ ਕੀਤਾ ਇਹਨਾਂ ਲੋਕਾਂ ਨੇ, ਕਿਉਂਕਿ ਹੁਣ ਆ ਕੇ ਘਰ ਵੀ ਵਧੀਆ ਬਣ ਰਹੇ ਨੇ। ਜੇ ਹੁਣ ਦੇਖਿਆ ਜਾਵੇ ਨਾ ਤਾਂ ਹੁਣ ਉਹ ਚੀਜ਼ਾਂ ਨੇ ਵੀ ਜਿੱਦਾਂ ਥੋੜ੍ਹੇ ਚਿਰ ਪਹਿਲਾਂ ਸੀ ਵੀ ਇੰਡੀਆ ਪਾਕਿਸਤਾਨ ਦੀ ਜੰਗ ਲੱਗ ਗਈ, ਉਹ ਵੀ ਸਿਰਫ ਇੱਕ ਰੌਲਾ ਸੀ। ਪਤਾ ਆਪਾਂ ਨੂੰ ਵੀ ਸੀ ਵੀ ਕੋਈ ਜੰਗ ਨਹੀਂ, ਕੁਛ ਨਹੀਂ ਹੈਗਾ। ਹੁਣ
ਪਹਿਲਗਾਮ ਘਟਨਾ ਤੋਂ ਬਾਅਦ ਜੋ
ਟਰੰਪ ਨੇ ਇੱਕ ਝਿੜਕ ਦਿੱਤੀ, ਕਹਿੰਦੇ ਨੇ ਮੋਦੀ ਹਟ ਗਿਆ ਜੀ, ਪਾਕਿਸਤਾਨ ਹਟ ਗਿਆ। ਉਹ ਕੀ ਲੱਗਦਾ ਸੀ ਤੁਹਾਡਾ ਜਿਹੜਾ ਤੁਸੀਂ ਉਹਦੇ ਕਹੇ ਤੇ ਹਟ ਗਏ? ਜਾਂ ਉਹਨੂੰ ਪਹਿਲਾਂ ਹੀ ਪੁੱਛ ਲੈਂਦੇ ਵੀ ਜੰਗ ਲਾਉਣੀ ਹੈ ਜਾਂ ਨਹੀਂ ਲਾਉਣੀ, ਜੇ ਉਹਦੇ ਕਹੇ ਤੇ ਤੁਸੀਂ ਹਟਣਾ ਹੀ ਸੀ।
ਆਪਸੀ ਜਿੱਥੇ ਪਿਆਰ ਦੀਆਂ ਬਾਤਾਂ, ਜੇ ਵੈਸੇ ਦੇਸ਼ ਪਾਕਿਸਤਾਨ ਚੱਲ ਜਾਓ ਤੇ ਉਹ ਬਹੁਤ ਪਿਆਰ ਕਰਦਾ ਆਪਣੇ ਪੰਜਾਬੀਆਂ ਨੂੰ ਖਾਸ ਕਰਕੇ। ਆਪਸੀ ਕੁੜੱਤਣਾਂ ਵੀ ਬਹੁਤ ਜ਼ਿਆਦੀਆਂ ਵਾ। ਕੀ ਲੱਗਦਾ ਤੁਹਾਨੂੰ, ਕੁੜੱਤਣਾਂ ਦੂਰ ਕਿੱਦਾਂ ਹੋ ਸਕਦੀਆਂ?
ਪੰਜਾਬ ਤਾਂ ਦੋਵੇਂ ਇੱਕ ਨੇ ਜੀ, ਲਹਿੰਦੇ ਵਾਲਾ ਵੀ ਚੜ੍ਹਦੇ ਵਾਲਾ ਵੀ, ਇਹਨਾਂ 'ਚ ਕੋਈ ਫਰਕ ਨਹੀਂ ਹੈਗਾ। ਫਰਕ ਤਾਂ ਜਿਹੜੇ ਉੱਪਰ ਸਿਆਸਤਦਾਨ ਬੈਠੇ ਨੇ ਨਾ, ਉਹਨਾਂ ਨੇ ਸਾਰੇ ਦੇ ਮਨਾਂ 'ਚ ਫਰਕ ਪਾਇਆ ਹੋਇਆ। ਕਿਉਂਕਿ ਆਪਣੇ ਪੰਜਾਬ ਤੋਂ ਪਾਰ ਚਲੇ ਜਾਓ ਤੁਸੀਂ, ਦਿੱਲੀ ਤੱਕ ਹੀ ਚਲੇ ਜਾਓ, ਦਿੱਲੀ ਦੇ ਲੋਕਾਂ ਦੀ ਉਹ ਸ਼ਬਦਾਵਲੀ ਚੇਂਜ ਹੋ ਜਾਂਦੀ ਹੈ ਉੱਥੇ ਜਾ ਕੇ ਵੀ ਪਾਕਿਸਤਾਨ ਇੱਦਾਂ, ਪਾਕਿਸਤਾਨ ਇੱਦਾਂ। ਲਹਿੰਦੇ ਪੰਜਾਬ ਵਾਲੇ ਨੂੰ ਪੰਜਾਬ ਦਾ ਪੁੱਛ ਲਓ, ਚੜ੍ਹਦੇ ਦਾ ਚੜ੍ਹਦੇ ਨੂੰ, ਲਹਿੰਦੇ ਵਾਲੇ ਦਾ ਪੁੱਛ ਲਓ, ਕਿਸੇ ਨੇ ਨਹੀਂ ਕਹਿਣਾ।
ਗਲਵੱਕੜੀਆਂ ਪਾਉਣ ਨੂੰ ਫਿਰਦੇ ਆ ਉਹ, ਕਹਿੰਦੇ ਕਿ ਅਸੀਂ ਤੇ ਗਲਵੱਕੜੀਆਂ ਪਾਉਣ ਨੂੰ ਫਿਰਦੇ ਆ। ਇੱਧਰਲਾ ਪੰਜਾਬ ਵੀ ਗਲਵੱਕੜੀਆਂ ਪਾਉਣ ਨੂੰ ਫਿਰਦਾ ਉਹਨਾਂ ਨੂੰ।
ਉਹੀ ਚੀਜ਼ ਹੈ ਜੀ, ਹੁਣ ਦਰਿਆ ਆਇਆ ਤਾਂ ਸੀ, ਹੜ੍ਹਿਆ ਤਾਂ ਸੀ, ਜ਼ੀਰੋ ਲਾਈਨੇ ਲੈ ਜਾਂਦਾ, ਸਾਰੇ ਕੰਮ ਨਿਬੇੜ ਜਾਂਦਾ।
ਪੰਜਾਬ ਇੱਕ ਵੇਖਣਾ ਚਾਹੁੰਦੇ ਹੋ?
ਜ਼ਰੂਰ ਦੇਖਣਾ ਚਾਹੁੰਦੇ ਹਾਂ ਜੀ ਅਸੀਂ।
ਬਿਲਕੁਲ।
ਕਰਤਾਰਪੁਰ ਸਾਹਿਬ ਜ਼ਰੂਰ ਜਾ ਕੇ ਆਏ ਸੀ, 2 ਸਾਲ ਹੋ ਗਏ, ਕੋਰੀਡੋਰ ਰਾਹੀਂ ਗਏ ਸੀਗੇ, ਮੱਥਾ ਟੇਕ ਕੇ ਆਏ ਸੀ ਉੱਥੇ। ਤੇ ਜੇ ਕਦੇ ਸਬੱਬ ਬਣਿਆ ਤਾਂ ਉੱਧਰ ਵੀ ਜ਼ਰੂਰ ਜਾ ਕੇ ਆਵਾਂਗੇ।
ਬਿਲਕੁਲ, ਧੰਨਵਾਦ ਜੀ। ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਬਾਤਾਂ ਹੁੰਦੀਆਂ ਵਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬਹੁਤ ਵੱਡਾ ਰਾਜ ਸੀ। ਤੇ ਅੱਜ ਵੀ ਜਦੋਂ ਬਾਤਾਂ ਹੁੰਦੀਆਂ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਗੱਲਾਂ ਹੁੰਦੀਆਂ, ਤੇ ਉਦੋਂ ਲਹਿੰਦਾ ਪੰਜਾਬ ਜਾਂ ਚੜ੍ਹਦਾ ਪੰਜਾਬ ਨਹੀਂ ਸੀ, ਉਦੋਂ ਤੇ ਲਾਹੌਰ ਸਾਡੀ ਰਾਜਧਾਨੀ ਹੁੰਦਾ ਸੀ। ਅੱਜ ਵੀ ਜਿਹੜਾ ਲਾਹੌਰ ਪਹੁੰਚਦਾ ਵਾ, ਉੱਥੇ ਉਤਰਦਿਆਂ ਸਾਰ, ਉਹ ਏਅਰਪੋਰਟ ਤੋਂ ਉਤਰਦਾ, ਉਹ ਗੱਡੀ 'ਚੋਂ ਜਾ ਕੇ ਉਤਰਦਾ ਤੇ ਉੱਥੇ ਜਾ ਕੇ ਉਹ ਕਹਿੰਦਾ, ਮੇਰਾ ਦਿਲ ਇੱਥੇ ਧੜਕਦਾ ਸੀ, ਕਿਉਂਕਿ ਮੈਂ ਲਾਹੌਰ ਵੇਖਣਾ ਸੀ, ਮੈਂ ਆਪਣਾ ਰਾਜ ਭਾਗ ਵੇਖਣਾ ਸੀ। ਹਰ ਪੰਜਾਬੀ ਦੀ ਕਸ਼ਿਸ਼ ਹੈ ਕਿ ਮੈਂ ਆਪਣਾ ਰਾਜ ਭਾਗ ਵੇਖਣਾ ਸੀ, ਸਾਡੀ ਰਾਜਧਾਨੀ ਕਿੱਥੇ ਸੀ। ਅੱਜ ਮੰਨਦੇ ਹਾਂ, ਅਸੀਂ ਭਾਰਤ ਦੇਸ਼ ਦੇ ਵਾਸੀ ਹਾਂ, ਅਸੀਂ ਰਾਜਧਾਨੀ ਕਹਿ ਦਿੰਦੇ ਹਾਂ ਕਿ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਆ, ਪਰ ਚੰਡੀਗੜ੍ਹ ਕਿਹਦੇ ਕਬਜ਼ੇ ਦੇ ਵਿੱਚ ਆ? ਜੇ ਅਸੀਂ ਕਹਿ ਦਿੰਦੇ ਹਾਂ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਆ, ਤੇ ਦੂਜੇ ਪਾਸੇ ਇਹ ਵੀ ਕਿਹਾ ਜਾਂਦਾ ਕਿ ਦਿੱਲੀ ਤੋਂ ਜਿਹੜਾ ਰਾਜ ਹੋਇਆ, ਉਸ ਰਾਜ ਨੇ ਕਿਤੇ ਨਾ ਕਿਤੇ ਪੰਜਾਬ ਦਾ ਨੁਕਸਾਨ ਕੀਤਾ, ਕਿਉਂਕਿ ਇਹਦੇ ਵਿੱਚ ਵਿਰੋਧੀ ਪਾਰਟੀਆਂ ਵੀ ਕਹਿ ਦਿੰਦੀਆਂ, ਇਹਦੇ ਵਿੱਚ ਸੰਸਥਾਵਾਂ ਨੇ ਵੀ ਇਸ ਵਾਰ ਵੇਖ ਲਿਆ। ਇਹਦੇ ਵਿੱਚ ਜੇ ਆਪਾਂ ਗੱਲ ਕਰੀਏ, ਜਥੇਬੰਦੀਆਂ ਦਾ ਰੋਲ ਬਾਖੂਬੀ ਰਿਹਾ ਜੇ ਆ ਕਿ ਹੜ੍ਹ ਪੀੜਤ ਇਲਾਕਿਆਂ ਦੀ ਗੱਲ ਕਰੀਏ। ਨੌਜਵਾਨ ਵੀਰ ਸੀ ਬਲਜਿੰਦਰ, ਦੱਸਿਆ ਉਹਨੇ ਵੀਰ ਨੇ ਕਿ ਅਸੀਂ ਸੇਵਾਵਾਂ ਕਰਨ ਵਾਸਤੇ ਆਏ ਆ, ਪਹਿਲੋਂ ਵੀ ਆਏ ਸੀ, ਅੱਜ ਵੀ ਆਏ ਆ। ਕਹਿੰਦੇ ਪੰਜਾਬ ਨੂੰ ਇੱਕ ਵੇਖਣਾ ਚਾਹੁੰਦੇ ਹੋ। ਖੁਸ਼ੀ ਹੁੰਦੀ ਹੈ ਜਦੋਂ ਨੌਜਵਾਨੀ ਦੇ ਵਿੱਚ ਪਿਆਰ ਝਲਕਦਾ, ਦੋਵਾਂ ਪੰਜਾਬਾਂ ਦੇ ਬਾਰੇ ਪਿਆਰ ਝਲਕਦਾ। ਨੌਜਵਾਨੀ ਇੱਕ ਪੰਜਾਬ ਵੇਖਣਾ ਚਾਹੁੰਦੀ ਆ। ਗੁਰੂ ਸਾਹਿਬ ਕਿਰਪਾ ਕਰਨ। ਇੱਕ ਗੁਰਮੀਤ ਨੂੰ ਕਹੂੰਗਾ ਲਾਸਟ ਦੀ ਇੱਕ ਤਸਵੀਰ ਜ਼ਰੂਰ ਦਿਖਾਲ ਦਿਓ ਕਿ ਇਹ ਪਿਆਰ ਆ, ਨੌਜਵਾਨੀ ਦਾ ਪਿਆਰ ਆ, ਸਾਡੇ ਬਜ਼ੁਰਗਾਂ ਦਾ ਪਿਆਰ ਆ ਕਿ ਟਰੈਕਟਰ ਜਿਹੜੇ ਪੁੱਤਾਂ ਵਾਂਗੂ ਪਾਲੇ ਹੁੰਦੇ ਆ, ਇਸ ਟਾਈਮ ਦੇ ਉੱਤੇ ਉਹ ਆਪਣਾ ਕੁਛ ਨਹੀਂ ਵੇਖਿਆ ਉਹਨਾਂ ਨੇ, ਆਪਣੇ ਕੰਮ ਧੰਦੇ ਛੱਡ ਕੇ ਤੇ ਉਹਨਾਂ ਵੀਰਾਂ ਵਾਸਤੇ ਪਹੁੰਚ ਚੁੱਕੇ ਆ ਇਸ ਟਾਈਮ ਦੇ ਉੱਤੇ ਉਸ ਲੋਕੇਸ਼ਨ ਦੇ ਉੱਤੇ, ਜਿਹੜਾ ਡੇਰਾ ਬਾਬਾ ਨਾਨਕ ਨੂੰ ਜਾਂਦਾ ਰਸਤਾ ਵਾ, ਕੋਰੀਡੋਰ ਨੂੰ ਰਸਤਾ ਜਾਂਦਾ ਵਾ, ਰਮਦਾਸ ਤੋਂ ਜਦੋਂ ਜਾਂਦੇ ਆ ਤੇ ਧਰਮਕੋਟ ਪੱਤਣ ਦੇ ਵਿੱਚ ਇਹ ਸੇਵਾਵਾਂ ਚੱਲ ਰਹੀਆਂ ਆ। ਸੇਵਾਵਾਂ ਦੇ ਵਿੱਚ ਬੜੀ ਵੱਡੀ ਤਾਦਾਦ ਦੇ ਵਿੱਚ ਨੌਜਵਾਨੀ ਪਹੁੰਚੀ ਹੋਈ ਆ। ਸਾਰੇ ਨੌਜਵਾਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਆ ਤੇ ਹਰ ਕਦਮ ਨੂੰ ਸਲਾਮ ਆ। ਮੈਂ ਹਮੇਸ਼ਾ ਕਹਿਣਾ ਕਿ ਹਰ ਕਦਮ ਨੂੰ ਸਲਾਮ ਆ। ਇੱਕ ਕਦਮ ਚੱਲਿਆ ਉਹਨੂੰ ਸਲਾਮ ਆ, ਜਿਹਨੇ ਸੋਚਿਆ ਉਹਦੇ ਵਾਸਤੇ ਸਲਾਮ ਆ, ਤੇ ਜਿਹੜੇ ਵੀਰ NRI ਭੈਣ ਭਰਾ ਸੇਵਾਵਾਂ ਵੱਡੇ ਤੌਰ ਤੇ ਭੇਜ ਰਹੇ ਆ, ਉਹਨਾਂ ਨੂੰ ਵੀ ਸਲਾਮ ਆ ਕਿ ਤੁਸੀਂ ਆਪਣੇ ਪੰਜਾਬ ਬਾਰੇ ਸੋਚਦੇ ਹੋ, ਸੋਚਦੇ ਰਹੋ। ਕੋਸ਼ਿਸ਼ ਕਰਦੇ ਆ ਕਿ ਨੇੜਿਓਂ ਹੋ ਕੇ ਗਹੁ ਨਾਲ ਗੱਲਬਾਤ ਵੀ ਹੋਵੇ, ਉੱਥੇ ਵੀਰ ਜਿਹੜੇ ਆਏ ਆ ਨੌਜਵਾਨ, ਹੋਰਾਂ ਨਾਲ ਵੀ ਗੱਲਬਾਤ ਕਰੀਏ ਤੇ ਨਾਲ ਨਾਲ ਤਸਵੀਰਾਂ ਦੇ ਵਿੱਚ ਉਹ ਵੀ ਦਿਖਾਇਆ ਜਾ ਸਕੇ ਕਿਹੜੀ ਜਗ੍ਹਾ ਤੋਂ ਆਏ ਆ, ਕਿਹੜੀ ਲੋਕੇਸ਼ਨ ਤੋਂ ਆ, ਕਿੱਥੇ ਸੇਵਾਵਾਂ ਚੱਲ ਰਹੀਆਂ। ਅਸੀਂ ਕੋਸ਼ਿਸ਼ ਕਰਦੇ ਹੁੰਦੇ ਆ ਕਿ ਜੇ ਅਕਾਲ ਏਡ ਵੱਲੋਂ ਕੁਝ ਸੇਵਾਵਾਂ ਕੀਤੀਆਂ ਜਾਣ, ਨਾਲ ਅਕਾਲ ਚੈਨਲ ਲੋਕਾਂ ਦੀ ਆਵਾਜ਼ ਬਣਿਆ ਹੋਇਆ ਵਾ, ਸਰਕਾਰਾਂ ਤੱਕ ਸੁਨੇਹੇ ਪਹੁੰਚਾਉਣ ਦੀ ਗੱਲ ਆ। ਵੇਖਦੇ ਆ ਮੁੱਖ ਮੰਤਰੀ ਸਾਹਿਬ ਦਾ 20,000 ਦਾ ਅਨਾਉਂਸਮੈਂਟ ਤੇ ਕੇਂਦਰ ਸਰਕਾਰ ਵੱਲੋਂ ਵੱਡੇ ਪੱਧਰ ਦੀਆਂ ਸੇਵਾਵਾਂ ਦੇਣ ਦੀ ਗੱਲ ਕੀਤੀ ਇਹਨਾਂ ਲੋਕਾਂ ਨੂੰ, ਉਹ ਕਦੋਂ ਬੂਰ ਪਊਗਾ, ਕਿ ਕੁੱਕੜੀਆਂ ਤੇ ਬੱਕਰੀਆਂ ਦੇ ਮੁਆਵਜ਼ੇ ਵਾਂਗੂ ਕਿਤੇ ਉਸ ਤਰ੍ਹਾਂ ਤੇ ਨਹੀਂ ਰਹਿ ਜਾਊਗਾ, ਇਹ ਤੇ ਆਉਣ ਵਾਲਾ ਸਮਾਂ ਦੱਸੂਗਾ। ਪਰ ਆਸਵੰਦ ਆ ਲੋਕ ਕਹਿੰਦੇ ਕਿ ਸ਼ਾਇਦ ਇਸ ਵਾਰੀ ਜਾਗ ਖੁੱਲ੍ਹ ਜੇ ਸਰਕਾਰਾਂ ਦੀ ਤੇ ਕੁਛ ਨਾ ਕੁਛ ਭਰਪਾਈ ਹੋਵੇ। ਦੇਖਦੇ ਹਾਂ ਸਰਕਾਰ ਕਿਸ ਕਦਰ ਬੈਠਦੀ ਹੈ।